ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ harjinder singh randhawa, ਤੁਸੀਂ ਦੇਖ ਰਹੇ ਹੋ Punjab Television ਔਰ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਜੀ, ਸੰਪਾਦਕ Punjab Television. ਮੈਂ ਜੀ ਆਇਆਂ ਆਖਦਾ।
ਸ਼ੁਕਰੀਆ ਜੀ।
ਪੰਜਾਬ ਦੇ ਚੋਣ ਦ੍ਰਿਸ਼ ਦੇ ਵਿੱਚ ਜਦੋਂ ਬਹੁਕੋਣੀ ਮੁਕਾਬਲੇ ਨੇ ਤਾਂ ਇੱਕ ਗੱਲ ਸਾਰੀਆਂ ਧਿਰਾਂ ਟਿਕਟਿਕੀ ਲਾ ਕੇ ਦੇਖ ਰਹੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਸਾਨੀ ਦੇ ਵਿਰੋਧ ਦਾ ਸਾਹਮਣਾ ਹੈ। ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਮੁਸ਼ਕਲ ਹੋਈ ਪਈ ਹੈ ਔਰ ਕਿਸਾਨ ਜਥੇਬੰਦੀਆਂ ਦੇ ਕਾਰਕੁਨ ਪਿੰਡਾਂ ਦੇ ਵਿੱਚ ਵੱਖ-ਵੱਖ ਤਰੀਕੇ ਨਾਲ ਰਿਐਕਟ ਕਰ ਰਹੇ ਸੀ। ਕਿਤੇ-ਕਿਤੇ ਉਹ ਕਾਲੀਆਂ ਝੰਡੀਆਂ ਦਿਖਾ ਰਹੇ ਸੀ, ਕਿਤੇ ਐਂਟਰੀ ਬੈਨ ਦੇ ਬੋਰਡ ਲੱਗੇ ਹੋਏ ਸੀ ਔਰ ਇਹ ਕਾਫੀ ਦਿਲਚਸਪ ਸੀਗਾ ਕਿ ਇਹਨੂੰ ਇਹਦੇ ਨਾਲ ਸਿੱਝੇਗੀ ਕਿਵੇਂ ਭਾਰਤੀ ਜਨਤਾ ਪਾਰਟੀ, ਇਹਦੇ ਨਾਲ ਕਿਵੇਂ ਸਿੱਝੇਗੀ। ਪੰਜਾਬ ਦੇ ਉਹਦੇ ਆਗੂ ਜਿਨ੍ਹਾਂ 'ਚ ਅੱਜ ਕੱਲ੍ਹ ਅਮਰਿੰਦਰ ਸਿੰਘ, ਸੁਨੀਲ ਜਾਖੜ, ਹੋਰ ਵੀ ਵੱਡੇ ਆਗੂ, ਕੀ ਉਹ ਇਸ ਸਥਿਤੀ ਨੂੰ ਸੁਲਝਾਉਣ ਵਿੱਚ ਕਾਮਯਾਬ ਹੋਣਗੇ? ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਐਫਰਟਸ ਲੱਗੇ ਕਿ ਨਹੀਂ ਲੱਗੇ, ਇਹਦੇ ਬਾਰੇ ਕੋਈ ਸਾਡੇ ਕੋਲ ਖਬਰ ਨਹੀਂ ਹੈ ਕਿ ਉਹਨਾਂ ਨੇ ਆਪਣੇ ਤੌਰ ਤੇ ਰਾਬਤਾ ਕੀਤਾ ਕਿ ਨਹੀਂ। ਪਰ ਐਸਕੇਐਮ ਨੇ, ਐਸਕੇਐਮ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਇੱਕ ਕਮੇਟੀ ਬਣਾਈ ਸੀਗੀ ਰਾਜੇਵਾਲ ਦੀ ਅਗਵਾਈ ਦੇ ਵਿੱਚ, ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ 'ਚ ਇੱਕ ਪੰਜ ਮੈਂਬਰੀ ਕਮੇਟੀ, ਉਹਨੇ ਇੱਕ ਅਤ ਅਹਿਮ ਫੈਸਲਾ ਕੀਤਾ ਹੈ। ਉਹਨਾਂ ਨੇ ਵਿਰੋਧ ਦੇ ਤਰੀਕਿਆਂ ਨੂੰ ਲੈ ਕੇ, ਸਵਾਲ ਕਰਨ ਦੇ ਨਜ਼ਰੀਏ ਤੋਂ, ਇਸ ਚੋਣ ਦੇ ਵਿੱਚ ਕਿਸਾਨੀ ਦੀ ਭੂਮਿਕਾ ਦੇ ਨਜ਼ਰੀਏ ਤੋਂ ਉਹਨਾਂ ਨੇ ਇੱਕ ਡਾਇਰੈਕਸ਼ਨਸ ਵਰਗਾ ਖਾਕਾ ਉਹ ਲਿਖਿਆ। ਸੋ ਅਸੀਂ ਸਮਝਣ ਦਾ ਯਤਨ ਕਰਦੇ ਹਾਂ ਕਿ ਕੀ ਚੋਣ ਦ੍ਰਿਸ਼ ਇਹਦੇ ਨਾਲ ਬਦਲਿਆ, ਕੀ ਪੰਜਾਬ ਦਾ ਚੁਣਾਵੀ ਦ੍ਰਿਸ਼ ਇਹਦੇ ਨਾਲ ਸੁਖਾਲਾ ਹੋ ਜਾਊਗਾ ਭਾਰਤੀ ਜਨਤਾ ਪਾਰਟੀ ਲਈ ਤੇ ਮੁਕਾਬਲੇ ਗਹਿਗੱਚ ਹੋਣਗੇ। ਹੁਣ ਜਦੋਂ ਵਿਰੋਧ ਦਾ ਸਾਹਮਣਾ ਨਹੀਂ ਹੋਊਗਾ ਤਾਂ ਕੈਂਡੀਡੇਟ ਜਿਹੜੇ ਭਾਰਤੀ ਜਨਤਾ ਪਾਰਟੀ ਕੋਲ ਦੂਜਿਆਂ ਨਾਲੋਂ ਹੁਣ ਘਟਾ ਕੇ ਨਹੀਂ ਦੇਖੇ ਜਾ ਸਕਦੇ, ਉਹ ਵੀ ਉਹਨਾਂ ਨੇ ਕਈ ਜਿਹੜੇ ਦੂਜੀਆਂ ਪਾਰਟੀਆਂ ਤੋਂ ਲੈ ਲਏ ਨੇ ਔਰ ਵੱਡੇ ਕੱਦ ਵਾਲੇ ਵੀ ਕਾਫੀ ਹੈਗੇ ਆ। ਜਿੱਦਾਂ ਹੁਣ ਪਟਿਆਲੇ ਦੇ ਵਿੱਚ ਤੁਸੀਂ ਲਾਉਂਦੇ ਹੋ ਤਾਂ ਹੋਰ ਵੀ ਕਈ ਜਗ੍ਹਾ ਉਹਨਾਂ ਕੋਲ ਹੈਵੀਵੇਟ ਕੈਂਡੀਡੇਟ ਨੇ। ਸਰਦਾਰ ਹਮੀਰ ਸਿੰਘ ਜੀ ਤੋਂ ਸਮਝਦੇ ਆ, ਸਾਡੇ ਕਲਚਰ ਦੇ ਵਿੱਚ ਅੱਜ ਕੱਲ੍ਹ ਸਵਾਲ ਕਰਨ ਦਾ ਕੋਈ ਖਾਸ ਨਹੀਂ ਰਿਹਾ, ਹੁਣ ਕੋਈ ਇਹ ਸੁਭਾਅ ਨਹੀਂ ਲੋਕਾਂ ਦਾ, ਜਾਂ ਤਾਂ ਵਿਰੋਧ ਹੈ ਜਾਂ ਭਾਣਾ ਮੰਨ ਕੇ ਚੱਲੀ ਜਾਂਦੇ ਆ। ਵਿਕਸਿਤ ਮੁਲਕਾਂ ਨੇ ਇਹ ਇੱਕ ਤਰੀਕਾ ਬਣਾ ਲਿਆ ਕਿ ਉਹਨਾਂ ਦਾ ਕੈਂਡੀਡੇਟ ਕਿਹੋ ਜਿਹਾ ਹੋਵੇ। ਪਾਰਟੀਆਂ ਵਿਦਇਨ ਦਾ ਪਾਰਟੀ ਪਹਿਲਾਂ ਇਲੈਕਸ਼ਨ ਕਰਾਉਂਦੀਆਂ ਤੇ ਫਿਰ ਜਦੋਂ ਅੱਗੇ ਜਾ ਕੇ ਮੁਕਾਬਲੇ ਹੁੰਦੇ ਆ ਤਾਂ ਸਾਂਝੇ ਮੰਚਾਂ ਤੋਂ ਕੈਂਡੀਡੇਟ ਦੀ ਪਰਖ ਕੀਤੀ ਜਾਂਦੀ ਹੈ, ਉਹਨਾਂ ਦੀ ਸੂਝ ਦਾ ਦਿਖਾਵਾ ਹੁੰਦਾ ਹੈ। ਟੀਵੀ ਚੈਨਲਾਂ ਦੇ ਉੱਤੇ ਸਾਹਮਣੇ ਖਿਲਾਰ ਕੇ ਲੱਖਾਂ ਲੋਕ, ਕਰੋੜਾਂ ਲੋਕ ਉਹਨਾਂ ਨੂੰ ਦੇਖ ਰਹੇ ਹੁੰਦੇ ਆ ਕਿ ਕਿਹਨੂੰ ਚੁਣਿਆ ਜਾਵੇ। ਲੋਕ ਫੈਸਲਾ ਕਰਦੇ ਨੇ। ਪਰਸੈਪਸ਼ਨ ਬਿਲਡ ਕਰਨੀ ਜਾਂ ਨੈਰੇਟਿਵ ਬਿਲਡ ਕਰਨੇ ਇਹ ਇੱਕ ਸੈਕੰਡਰੀ ਚੀਜ਼ ਆ। ਉੱਥੇ ਉਹ ਸਿੱਧਾ ਆਪਣੇ ਨੇਤਾ ਦੀ ਸਮਝ ਪਰਖਣਾ ਚਾਹੁੰਦੇ ਹੁੰਦੇ ਆ। ਸਾਡੇ ਕੋਲ ਇਹ ਚੀਜ਼ਾਂ ਨਹੀਂ ਨੇ। ਮੈਂ ਸਰਦਾਰ ਹਮੀਰ ਸਿੰਘ ਜੀ ਤੋਂ ਸਮਝਣਾ ਚਾਹੂੰਗਾ ਸਾਰੇ ਵਰਤਾਰਿਆਂ ਨੂੰ, ਐਸਕੇਐਮ ਨੇ ਕੀ ਭਾਰਤੀ ਜਨਤਾ ਪਾਰਟੀ ਦਾ ਰਾਹ ਆਸਾਨ ਕੀਤਾ ਜਾਂ ਮੁਸ਼ਕਲ ਕੀਤਾ ਹੈ? ਜਦੋਂ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਹੁਣ ਤਰੀਕਾ ਬਦਲ ਦੇਣਗੇ ਵਿਰੋਧ ਦਾ, ਹੁਣ ਉਹ ਸਵਾਲਾਂ ਦੇ ਨਾਲ ਆਉਣਗੇ ਤੇ ਸਵਾਲ ਵੀ ਕਿਹੜੇ ਨਿਰਧਾਰਤ ਕੀਤੇ ਨੇ, ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਸਥਿਤੀ ਕੀ ਬਦਲੀ ਹੈ ਪੰਜਾਬ ਦੇ ਚੁਣਾਵੀ ਦ੍ਰਿਸ਼ ਦੀ।
ਅ ਬਿਲਕੁਲ, ਜਿਹੜਾ ਐਸਕੇਐਮ ਦਾ ਹੁਣ ਦਾ ਸਟੈਂਡ ਹੈ, ਇਸ ਕਮੇਟੀ ਨੇ ਜਿਹੜੇ ਸਵਾਲ ਕੀਤੇ ਨੇ, ਜਿਹੜਾ ਉਹਦਾ ਤਰੀਕਾ ਅਡਾਪਟ ਕਰਨ ਲਈ ਕਿਹਾ, ਇਹ ਬਿਲਕੁਲ ਉਹ ਤੋਂ ਵੱਖਰਾ ਤਰੀਕਾ ਹੈ ਜਿਹੜਾ ਇਹ ਤੋਂ ਪਹਿਲਾਂ ਹੁਣ ਤੱਕ ਆਪਾਂ ਦੇਖਦੇ ਹਾਂ ਕਿ ਕੋਈ ਕਾਗਜ਼ ਭਰਨ ਵੀ ਗਿਆ, ਮੱਥਾ ਤਾਂ ਬਹੁਤ ਦੂਰ ਦੀ ਹੈ, ਜੇ ਮੱਥਾ ਟੇਕਣ ਵੀ ਗਿਆ ਤਾਂ ਵੀ ਉਹਦਾ ਘਿਰਾਓ ਕਰਨਾ ਹੈ, ਕਾਲੇ ਝੰਡੇ ਦਿਖਾਉਣੇ ਨੇ।
ਹੂੰ
ਹਾਲਾਂਕਿ ਇਹਨੂੰ ਵੀ ਕਿਹਾ ਜਾ ਰਿਹਾ ਕਿ ਜੀ ਕਾਲੇ ਝੰਡੇ ਦਿਖਾਉਣਾ ਮਤਲਬ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈ, ਪਰ ਮੇਰਾ ਖਿਆਲ ਹੈ ਕਿ ਜਦੋਂ ਤੁਸੀਂ ਸਿੰਗਲ ਆਊਟ ਕਰਕੇ ਇੱਕ ਪਾਰਟੀ ਨਾਲ ਇਹ ਮਤਲਬ ਸਲੂਕ ਕਰਦੇ ਹੋ ਤਾਂ ਕਿਤੇ ਨਾ ਕਿਤੇ ਦੂਸਰੇ ਆਮ ਜਨਰਲੀ ਜਿਹੜੇ ਇੱਕ ਮੈਚੁਰ ਲੋਕ ਨੇ ਜਾਂ ਜਿਹੜੇ ਲੋਕ ਡੈਮੋਕ੍ਰੇਸੀ 'ਚ ਵਿਸ਼ਵਾਸ ਉਸ ਲੈਵਲ ਤੇ ਰੱਖਦੇ ਨੇ, ਉਹਨਾਂ ਨੂੰ ਥੋੜਾ ਜਿਹਾ ਇਤਰਾਜ਼ ਹੁੰਦਾ ਵੀ ਇਹ ਤਾਂ ਫਿਰ ਗੱਲ ਨਹੀਂ ਹੋਈ।
ਹੂੰ
ਤੁਸੀਂ ਲੈ ਜੇ ਅਸੀਂ ਚੋਣ ਕਮਿਸ਼ਨ ਤੇ ਇਹ ਇਲਜ਼ਾਮ ਲਾਉਂਦੇ ਆ, ਜੇਕਰ ਅਸੀਂ ਸਰਕਾਰ ਤੇ ਕੇਂਦਰ ਤੇ ਲੈ ਕੇ ਸੱਤਾ ਤੇ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਲੈਵਲ ਪਲੇਇੰਗ ਫੀਲਡ ਨਹੀਂ ਦੇ ਰਹੇ, ਤਾਂ ਲੋਕਾਂ ਦੇ ਪਾਸਿਓਂ ਵੀ ਤਾਂ ਇੱਕ ਲੈਵਲ ਪਲੇਇੰਗ ਫੀਲਡ ਤਾਂ ਦੇਣਾ ਹੀ ਪਊਗਾ ਫਿਰ, ਜਿਹੜਾ ਜੇ ਲੌਜਿਕ ਦੀ ਗੱਲ ਹੈ।
ਜੀ ਜੀ
ਮੈਨੂੰ ਲੱਗਦਾ ਇੱਕ ਬਹੁਤ ਮਹੱਤਵਪੂਰਨ ਗੱਲ ਹੈ ਵੀ ਸਾਡੀਆਂ ਅਥਾਰਟੀਜ਼ ਤਾਂ ਪਤਾ ਨਹੀਂ ਬਦਲਦੀਆਂ ਨੇ ਜਾਂ ਨਹੀਂ ਬਦਲਦੀਆਂ, ਕਿਸਾਨ ਮੂਵਮੈਂਟ ਦੀ ਲੀਡਰਸ਼ਿਪ ਨੇ ਲੋਕਾਂ ਦੀਆਂ ਉਹਨਾਂ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜਾ ਆਪਣਾ ਤਰੀਕਾ ਬਦਲਿਆ, ਇਹ ਇੱਕ ਮੈਚੁਰ ਲੀਡਰਸ਼ਿਪ ਦਾ ਔਰ mature democracy, democratic value system 'ਚ ਯਕੀਨ ਰੱਖਣ ਦਾ ਇੱਕ ਤਰੀਕਾ ਨਜ਼ਰ ਆ ਰਿਹਾ। ਉਹਨਾਂ ਨੇ ਕੀ ਕਿਹਾ?
ਜੀ
ਉਹਨਾਂ ਨੇ ਇਹ ਕਿਹਾ ਕਿ ਚੋਣ ਲੜਨਾ ਹਰ ਇੱਕ ਦਾ ਰਾਈਟ ਹੈ ਤੇ ਪ੍ਰਚਾਰ ਕਰਨਾ ਹਰ ਇੱਕ ਦਾ ਹੱਕ ਹੈ।
ਜੀ
ਇਹਦਾ ਮਤਲਬ ਕੀ ਹੈ? ਇਹ ਇਹਦੇ ਚੋਂ ਸਿੱਧੀ ਗੱਲ ਇਹ ਹੋ ਗਈ ਨਾ ਵੀ ਅਸੀਂ ਐ ਨਹੀਂ ਰੋਕ ਸਕਦੇ ਵੀ ਉਹ ਆਪਣੀ ਗੱਲ ਹੀ ਨਾ ਕਿਸੇ ਨੂੰ ਦੱਸਣ। ਹਾਂ, ਉਹ ਕਹਿੰਦੇ ਉਹ ਆਉਣ, ਕਿਸਾਨ, ਮਜ਼ਦੂਰ ਤੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਸਵਾਲ ਕਰੋ, ਉਹਨਾਂ ਤੋਂ ਜਵਾਬ ਮੰਗੋ ਕਿ ਤੁਹਾਡੀ ਸਰਕਾਰ ਨੇ ਆਹ ਕਿਉਂ ਨਹੀਂ ਕੀਤਾ, ਆਹ ਕਿਉਂ ਨਹੀਂ ਕੀਤਾ, ਹੁਣ ਕੀ ਕਰੋਗੇ, ਕੀ ਤੁਹਾਡੇ ਕੋਲ ਸਾਰਾ।
ਹੂੰ ਜੀ
ਨਾਲ ਉਹਨਾਂ ਨੇ ਇੱਕ ਇਹ ਗੱਲ ਕੀਤੀ ਹੈ ਪਹਿਲਾਂ, ਜਿਹੜੀ ਇਬਾਰਤ ਲਿਖੀ ਹੈ ਉਹਨਾਂ ਸਵਾਲਾਂ ਤੋਂ ਪਹਿਲਾਂ, ਕਿ ਕਿਉਂਕਿ ਭਾਰਤੀ ਜਨਤਾ ਪਾਰਟੀ ਕਾਰਪੋਰੇਟ ਪੱਖੀ ਹੈ, ਫੈਡਰਲਿਜ਼ਮ ਦੇ ਵਿਰੋਧੀ ਹੈ, ਜਮਹੂਰੀਅਤ ਦੇ ਵਿਰੋਧੀ ਹੈ, ਕਿਸਾਨ ਮਜ਼ਦੂਰ ਦੇ ਵਿਰੋਧੀ ਹੈ, ਇਸ ਕਰਕੇ ਅਸੀਂ ਇਹਦੇ ਵਿਰੋਧ ਦਾ ਸੱਦਾ ਦਿੱਤਾ ਹੋਇਆ।
ਜੀ ਹੂੰ
ਤੇ ਹੁਣ ਜੇਕਰ ਉਹ ਕੈਂਡੀਡੇਟ ਆਉਣਗੇ ਤਾਂ ਸਵਾਲ ਕਿਹੜੇ ਕਰਨੇ ਨੇ? ਉਹਨਾਂ ਨੇ ਇੱਕ ਤਰਤੀਬ ਲਿਖ ਕੇ ਦੇਤੇ, ਕਿਉਂਕਿ ਸਧਾਰਨ ਬੰਦੇ ਨੂੰ ਸਵਾਲ ਵੀ ਨਹੀਂ ਕਈ ਵਾਰ ਕਰਨੇ, ਸਾਡੇ ਤਾਂ ਮਤਲਬ ਐਮ ਐਲ ਏ ਐਮਪੀ ਚੁਣੇ ਜਾਂਦੇ ਨੇ, ਉਹਨਾਂ ਨੂੰ ਟ੍ਰੇਨਿੰਗ ਨਹੀਂ ਹੁੰਦੀ, ਤੇ ਹੁਣ ਸਧਾਰਨ ਕਿਸਾਨ ਤੋਂ ਆਪਾਂ ਕਹੀਏ ਜੇ ਮਜ਼ਦੂਰ ਤੋਂ ਸਵਾਲ ਆਪੀ ਬਣਾ ਲਈ, ਆਪੀ ਕਰ ਲਈ, ਉਹ ਗੱਲ ਹੋਣੀ ਨਹੀਂ।
ਜੀ
ਪਹਿਲਾ ਸਵਾਲ ਉਹਨਾਂ ਨੇ ਇਹ ਪੇਸ਼ ਕੀਤਾ, ਉਹ ਕਹਿੰਦੇ ਵੀ ਜਦੋਂ ਕਿਸਾਨ ਦਿੱਲੀ ਨੂੰ ਜਾ ਰਹੇ ਸੀ, ਤੁਸੀਂ ਕਿੱਲਾਂ ਕਿਉਂ ਲਾਈਆਂ, ਤੁਸੀਂ ਕੰਕਰੀਟ ਖੜਾ ਕਿਉਂ ਕੀਤਾ, ਬਾਕੀ ਦੀਆਂ ਗੱਲਾਂ ਕਿਉਂ ਕੀਤੀਆਂ, ਤੁਸੀਂ ਪੀਸਫੁਲੀ ਕਿਸਾਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ?
ਜੀ
ਤੇ ਜੇ ਇਹ ਡੈਮੋਕ੍ਰੈਟਿਕ ਕੰਟਰੀ ਹੈ, ਜੇ ਤੁਸੀਂ ਕਹਿੰਦੇ ਹੋ ਕੱਲ੍ਹ ਨੂੰ ਵੀ ਤੁਹਾਡੇ ਕੋਲ ਸੱਤਾ ਆਏਗੀ ਤਾਂ ਤੁਸੀਂ ਕੀ ਜਵਾਬ ਹੈ ਇਹਦਾ ਤੁਹਾਡੇ ਕੋਲ? ਮਤਲਬ ਉਹ ਕੈਂਡੀਡੇਟ ਨੂੰ ਇਹ ਸਵਾਲ ਪਹਿਲਾਂ। ਦੂਸਰਾ ਸਵਾਲ ਉਹ ਇਹ ਕਹਿੰਦੇ ਨੇ ਕਿ ਇਹ ਪੁੱਛੋ ਜ਼ਰੂਰ ਉਹਨਾਂ ਨੂੰ ਕਿ ਜੇਕਰ ਇਹ ਜਿਹੜਾ ਸਾਰਾ ਇੱਕ ਵਰਤਾਰਾ ਹੈ ਤੇ ਪੁਲਿਸ ਗੋਲੀ ਦੇ ਨਾਲ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ, ਔਰ ਇਸ ਲੈਵਲ ਦਾ ਜਿਹੜਾ ਅਤਿਆਚਾਰ ਹੈ ਪੀਸਫੁਲ ਕਿਸਾਨਾਂ ਦੇ ਉੱਤੇ ਜਿਹੜਾ ਕਰਨ ਦਾ ਇੱਕ ਤਰੀਕਾਕਾਰ ਹੈ, ਇਹ ਇਹਦੇ ਪਿੱਛੇ ਕੀ ਕੀ ਅਸੀਂ ਨਾਲ ਸਵਾਲ ਕੀਤਾ, ਕੀ ਅਸੀਂ ਵਿਦੇਸ਼ੀ ਹਾਂ, ਇਸ ਦੇਸ਼ ਦੇ ਨਾਗਰਿਕ ਨਹੀਂ ਹਾਂ, ਸਾਨੂੰ ਆਪਣੀ ਗੱਲ ਸ਼ਾਂਤਮਈ ਢੰਗ ਨਾਲ ਕਹਿਣ ਦਾ ਹੱਕ ਨਹੀਂ ਸੀ?
ਹੂੰ। ਜੀ।
ਜੇ ਹੱਕ ਸੀਗਾ ਤਾਂ ਇਹ ਵਿਵਹਾਰ ਕਿਉਂ ਕੀਤਾ? ਤੀਜੀ ਗੱਲ ਉਹ ਜਿਹੜੀ ਇਹਦੇ ਤੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਨੂੰ ਦਰੜ ਕੇ ਜਿਹੜੇ ਲੀਡਰ ਨੇ, ਜਿਹਦੇ ਲੀਡਰ ਦੇ ਮੁੰਡੇ ਨੇ ਕੀਤਾ, ਤੇ ਉਹ ਲੀਡਰ ਵੀ ਸਾਜ਼ਿਸ਼ ਚ ਇਨਕੁਆਰੀ ਚ ਇਨਵੋਲਵ ਦੀ ਗੱਲ ਹੁੰਦੀ ਹੈ, ਤੇ ਕਿਸਾਨਾਂ ਨੂੰ ਚੜਾਉਂਦੇ ਹੋ ਉਹਨੂੰ ਕੈਬਨਿਟ 'ਚ ਰੱਖਿਆ ਤੇ ਦੁਬਾਰਾ ਟਿਕਟ ਕਿਉਂ ਦਿੱਤੀ ਹੈ?
ਜੀ।
ਇਹਦਾ ਮਤਲਬ ਤੁਸੀਂ ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦੇ, ਜੋ ਵੀ ਤੁਹਾਨੂੰ ਚੱਲਦਾ ਤੁਸੀਂ ਇਹ ਕਿਉਂ ਉਹਨੂੰ ਦਿੱਤਾ, ਬੀਜੇਪੀ ਨੇ ਟਿਕਟ ਕਿਉਂ ਦਿੱਤਾ? ਅਗਲੀ ਗੱਲ ਉਹ ਇਹ ਕਹਿੰਦੇ ਨੇ ਕਿ ਤੁਸੀਂ ਮੰਨ ਕੇ ਸਾਡੀਆਂ ਮੰਗਾਂ ਤੋਂ ਪਿੱਛੇ ਕਿਉਂ ਹਟੇ ਹੋ, ਐਮਐਸਪੀ ਤੇ ਲੀਗਲ ਗਰੰਟੀ ਕਾਨੂੰਨ ਦੀ, ਇਹਦੇ ਤੋਂ ਪਿੱਛੇ ਕਿਉਂ ਹਟ ਗਏ?
ਜੀ।
ਦੂਸਰੀ ਗੱਲ ਤੁਸੀਂ ਇਹ ਕਿਹਾ ਸੀਗਾ ਕਿ ਜਿਹੜਾ ਸਵਾਮੀਨਾਥਨ ਫਾਰਮੂਲਾ ਪਹਿਲਾਂ ਆਪ ਮੰਨੇ ਸੀ ਪਹਿਲੀਆਂ ਇੱਕ ਵਾਰ ਚੋਣਾਂ ਦੇ ਵਿੱਚ ਕਿ ਅਸੀਂ ਸੀ ਟੂ ਪਲੱਸ ਪੰਜਾਹ ਪਰਸੈਂਟ ਪ੍ਰੋਫਿਟ ਨਾਲ ਦੇਵਾਂਗੇ, ਤੇ ਤੁਸੀਂ ਉਹਦੇ ਤੋਂ ਪਿੱਛੇ ਹਟ ਗਏ।
ਜੀ।
ਤੁਸੀਂ ਸਾਡੇ ਨਾਲ ਅੰਦੋਲਨ ਦੌਰਾਨ ਵਾਅਦਾ ਕੀਤਾ ਸੀ ਕਿ ਐਨਵਾਇਰਮੈਂਟ ਦੇ ਮਾਮਲੇ 'ਚ ਕਿਸਾਨੀ ਨੂੰ ਅਲੱਗ ਕੱਢ ਦਿੱਤਾ ਜਾਏਗਾ, ਉਹਦੇ ਤੇ ਇੰਨੇ ਜੁਰਮਾਨੇ ਨਹੀਂ ਲੱਗਣਗੇ, ਉਹਦੇ ਤੋਂ ਤੁਸੀਂ ਪਿੱਛੇ ਹਟ ਗਏ। ਫਿਰ ਤੁਸੀਂ ਕਿਹਾ ਸੀਗਾ ਕਿ ਉਸੇ ਦੇ ਮਾਮਲੇ 'ਚ ਇੱਕ ਮੰਨੀ ਗਈ ਜਿਹੜੀ ਗੱਲ ਸੀਗੀ, ਮਤਲਬ ਓਵਰਆਲ ਬਿਜਲੀ ਕਾਨੂੰਨ ਦੋ ਹਜ਼ਾਰ ਵੀਹ ਜਿਹੜਾ ਉਹ ਅਸੀਂ ਪਾਰਲੀਮੈਂਟ 'ਚ ਨਹੀਂ ਲਿਆਵਾਂਗੇ, ਲਿਆ ਕੇ ਤੁਸੀਂ ਪਾਸ ਕਰਾ ਲਿਆ, ਇਹ ਮੰਨੀਆਂ ਹੋਈਆਂ ਮੰਗਾਂ ਸੀ, ਉਹ ਕਹਿੰਦੇ ਸੀ ਵੀ ਜਿਹੜੀਆਂ ਸਾਨੂੰ ਨਹੀਂ ਤੁਸੀਂ ਉਹ ਕਰਨ ਦਿੱਤੀਆਂ।
ਹੂੰ।
ਔਰ ਉਹਦੇ ਤੋਂ ਬਾਅਦ ਫਿਰ ਉਹ ਇਹ ਕਹਿ ਰਹੇ ਨੇ ਕਿ ਜੇ ਕਾਰਪੋਰੇਟ ਦਾ ਲੱਖਾਂ ਕਰੋੜਾਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਕਿਸਾਨੀ ਦਾ ਕਿਉਂ ਨਹੀਂ ਹੋ ਸਕਦਾ? ਕਿਸਾਨੀ ਤਾਂ ਹੋਰ ਕਰਜ਼ੇ ਤੇ ਇਹ ਸਾਰੇ ਬੋਝ ਦੇ ਵਿੱਚ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਔਰ ਫਿਰ ਇਹ ਕਿਹਾ ਕਿ ਕਰਪਸ਼ਨ ਹੈ ਜਿਹੜੀ ਕਾਰਪੋਰੇਟ ਜਿਹੜੇ ਇਲੈਕਟੋਰਲ ਬੌਂਡ ਜਿਹਦੇ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਕਰਪਸ਼ਨ ਤੁਸੀਂ ਕੀਤੀ ਹੈ ਉਹਦੇ 'ਚ ਇਹਦੀ ਜਾਂਚ ਕਿਉਂ ਨਹੀਂ ਹੋਣੀ ਚਾਹੀਦੀ, ਇਹਦੇ ਦੋਸ਼ੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਣੀ ਚਾਹੀਦੀ? ਮਤਲਬ ਉਹ ਸਾਰੇ ਮਾਮਲੇ ਤੇ ਇੱਕ ਜਿਹੜੀ ਪਹਿਲਾਂ ਇਬਾਰਤ ਲਿਖੀ ਹੈ ਉਹਨਾਂ ਨੇ ਫੈਡਰਲ ਸਟਰਕਚਰ ਦੀ, ਡੈਮੋਕ੍ਰੇਸੀ ਨੂੰ ਹੋਰ ਵਧਾਉਣ ਦੀ, ਲੋਕਾਂ ਨੂੰ ਜ਼ਿਆਦਾ ਹੱਕ ਦੇਣ ਦੀ, ਇਹ ਸਾਰੇ ਸਵਾਲ ਜੇ ਹੁਣ ਕਿਸਾਨੀ ਤੇ ਕਿਸਾਨ ਮਜ਼ਦੂਰ ਪੁੱਛਣ ਤੇ ਨਾਲ ਆਮ ਲੋਕਾਂ ਨੂੰ ਵੀ ਸੱਦਾ ਦੇ ਸਾਰੇ ਲੋਕ ਪੁੱਛਣ ਇਹ ਸਵਾਲ, ਕਿਉਂਕਿ ਕੁਝ ਸਵਾਲ ਕਿਸਾਨੀ ਦੇ ਨੇ, ਕੁਝ ਤਾਂ ਓਵਰਆਲ ਸਭ ਦੇ ਹੀ ਸਾਰੀ ਸੁਸਾਇਟੀ ਦੇ ਨੇ। ਇਹ ਇੱਕ ਉਹਨਾਂ ਨੇ ਸੱਦਾ ਦਿੱਤਾ, ਪੰਜੇ ਦੇ ਦਸਤਖਤਾਂ ਹੇਠ ਇੱਕ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ। ਇਟ ਮੀਨ ਜੋ ਐਸਕੇਐਮ ਨੇ ਹੁਣ ਆਪਣਾ ਹੁਣ ਦੇਖਣਾ ਇਹ ਹੋ ਗਿਆ ਕਿ ਦੂਸਰੇ ਜਿਹੜੇ ਦੋ ਗਰੁੱਪ ਨੇ ਉਹਨਾਂ ਦੇ ਬੰਦੇ ਵੀ ਤਾਂ ਕਾਲੇ ਝੰਡੇ ਦਿਖਾਉਂਦੇ ਨੇ ਉਵੇਂ ਜਿਵੇਂ ਇੱਕ ਦੂਜੇ ਦੇ ਨਾਲ ਜਿਹੜੇ ਨੇ ਜਿਹੜੇ ਬਾਰਡਰ ਤੇ ਬੈਠੇ ਨੇ, ਉਹਨਾਂ ਦੀ ਇੱਕ ਟੀਮ ਅੱਜ ਕੱਲ੍ਹ ਤਾਮਿਲਨਾਡੂ, ਕੇਰਲਾ ਤੇ ਇੱਧਰ ਫਿਰ ਰਹੀ ਹੈ ਸਾਰੇ ਕਿਤੇ, ਉਹ ਸ਼ੁਭਕਰਨ ਦੀਆਂ ਜਿਹੜੀਆਂ ਕਲਸ਼ ਯਾਤਰਾ ਲੈ ਕੇ। ਤੇ ਉਹ ਇਹਦਾ ਮਤਲਬ ਇਹ ਹੁੰਦਾ ਹੈ ਨਾਰਮਲੀ ਜਦੋਂ ਇੱਕ ਵੱਡੀ ਧਿਰ ਕਰਦੀ ਹੈ ਤਾਂ ਦੂਜੀ ਵੀ ਉਹੋ ਜਿਹਾ ਹੀ ਸਟੈਂਡ ਲੈਂਦੀ ਹੈ।
ਜੀ।
ਉਹਨਾਂ ਨੇ ਇੱਕ ਕੱਲ੍ਹ ਫੈਸਲਾ ਕੀਤਾ ਪੰਜਾਬ ਦੇ ਡੀਜੀਪੀ ਔਰ ਹਰਿਆਣੇ ਦੇ ਪੁਲਿਸ ਡੀਜੀਪੀ ਦੇ ਨਾਲ ਗੱਲ ਕਰ ਕਰਨ ਤੋਂ ਬਾਅਦ ਉਹ ਜਿਹੜੇ ਮੁੰਡੇ ਫੜੇ ਨੇ ਉਹਨਾਂ ਨੂੰ ਉਹਨਾਂ ਨੂੰ ਛਡਾਉਣ ਦੀ ਉਹਨਾਂ ਦੀ ਮੰਗ ਸੀ। ਉਹਨਾਂ ਨੇ ਰੇਲ ਰੋਕੋ ਦਾ ਸੱਦਾ ਪੋਸਟਪੋਨ ਕਰਤਾ ਹੈ, ਸੋਲਾਂ ਤੱਕ ਦਾ ਸਮਾਂ ਦਿੱਤਾ ਸਰਕਾਰ ਨੇ, ਮੰਗਿਆ ਵੀ ਸਾਨੂੰ ਦੇ ਦਿਓ, ਅਸੀਂ ਉਹ ਤੋਂ ਬਾਅਦ ਛੱਡਾਂਗੇ।
ਜੀ।
ਇਹਦਾ ਮਤਲਬ ਉਧਰੋਂ ਵੀ ਇੱਕ ਲੈਵਲ ਦਾ ਫਰਕ ਹੈ ਤੇ ਇਧਰੋਂ ਵੀ ਇੱਕ ਲੈਵਲ ਦਾ ਫਰਕ ਹੈ। ਹੁਣ ਕੋਈ ਜੇ ਇਹ ਜਾਣਗੇ, ਹੁਣ ਕੋਈ ਕਿਸਾਨਾਂ ਨੂੰ ਇਹ ਨਹੀਂ ਕਹੂਗਾ ਨਾ ਵੀ ਤੁਸੀਂ ਤਾਂ ਸਾਨੂੰ ਵੜਨੇ ਨਹੀਂ ਦਿੰਦੇ, ਸਾਡਾ ਅਧਿਕਾਰ ਮਾਰ ਰਹੇ ਹੋ ਤੇ ਸਾਡਾ ਹੱਕ ਨਹੀਂ। ਜਾ ਕੇ ਬੈਠਣਗੇ ਤਾਂ ਗੱਲ ਕਰਨਾ, ਸਵਾਲ ਕਰਨਾ ਹਰ ਇੱਕ ਦਾ ਹੱਕ ਹੈ ਤੇ ਇਹਦੇ ਨਾਲ ਮੈਚੁਰਿਟੀ ਦਾ ਸਬੂਤ ਮੈਨੂੰ ਲੱਗਦਾ ਕੰਪੈਰੀਟਿਵਲੀ ਮਿਲਿਆ। ਟਕਰਾਅ ਨਹੀਂ ਹੋਏਗਾ। ਜਿਹੜਾ ਪਹਿਲਾਂ ਵਾਲਾ ਤਰੀਕਾ ਸੀ ਉਹਦੇ ਚੋਂ ਟਕਰਾਅ ਦੀਆਂ ਸੰਭਾਵਨਾਵਾਂ ਵੀ ਸੀ, ਕੱਲ੍ਹ ਨੂੰ ਕੋਈ ਕਿਸੇ ਦੇ ਕੁਛ ਮਾਰ ਦੇ, ਕੁਛ ਗੱਲ ਕਰਦੇ, ਕੋਈ ਹੋਰ ਅੱਗੇ ਨਵੀਂ ਹਿੰਸਕ ਮਾਹੌਲ ਪੈਦਾ ਹੋ ਜੇ। ਇਸ ਲਈ ਇਹ ਮੈਨੂੰ ਲੱਗਦਾ ਇਹਨੂੰ ਇਹ ਸਵਾਗਤਯੋਗ ਮੰਨਿਆ ਜਾਣਾ ਚਾਹੀਦਾ ਤਰੀਕਾ।
ਨਾਲੇ ਇੱਕ ਹੋਰ ਵੀ ਚੀਜ਼ ਹੈ ਨਾ ਕਿ ਜਿਵੇਂ ਮੋਟੇ ਤੌਰ ਤੇ ਸਵਾਲ ਉੱਠਦਾ ਰਹਿੰਦਾ ਹੈ ਕਿ ਸੱਤਾਧਾਰੀ, ਕੇਂਦਰੀ ਸੱਤਾਧਾਰੀ ਪਾਰਟੀ ਦੂਜਿਆਂ ਨੂੰ ਬਰਾਬਰ ਦੇ ਮੌਕੇ ਦੇਣ ਤੋਂ ਪਾਸੇ ਹਟ ਰਹੀ ਹੈ। ਜਿਵੇਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਔਰ ਇਹ ਮੰਨਿਆ ਗਿਆ ਕਿ ਚੋਣਾਂ ਦੇ ਵਿੱਚ ਸਭ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਲੜੇ, ਉਹ ਲੋਕਾਂ ਤੱਕ ਆਪਣੀ ਗੱਲ ਰੱਖ ਸਕੇ, ਲੈਵਲ ਪਲੇਇੰਗ ਫੀਲਡ ਮਿਲਣਾ ਚਾਹੀਦਾ। ਔਰ ਜੇ ਇੱਥੇ ਬੀਜੇਪੀ ਨੂੰ ਮੰਨ ਲਓ ਇੱਕ ਧਿਰ ਜਿਹੜੀ ਆ ਉਹ ਕਹਿੰਦੀ ਕਿ ਅਸੀਂ ਤੁਹਾਨੂੰ ਪਿੰਡ 'ਚ ਵੜਨ ਹੀ ਨਹੀਂ ਦੇਣਾ, ਇੱਥੇ ਦੋਸ਼ ਵੀ ਸੇਮ ਲੱਗਣਾ ਸੀ। ਸੋ ਫਿਰ ਦੋਨਾਂ ਧਿਰਾਂ ਦੇ ਵਿੱਚ ਫਰਕ ਕੀ ਹੋਇਆ? ਇੱਕ ਸਵਾਲ ਤਾਂ ਬਣਦਾ ਹੀ ਆ ਕਿ ਜੇ ਮੰਨ ਲਓ ਅੱਗੇ ਨਾਲੋਂ ਜ਼ਿਆਦਾ ਟਫ ਹੋ ਜਾਊਗਾ ਜਦੋਂ ਸਵਾਲ ਪੁੱਛੇ ਜਾਣਗੇ, ਕਾਲਿਆਂ ਝੰਡਿਆਂ ਨਾਲ ਤਾਂ ਵਿਰੋਧ ਇੱਕ ਸਿੰਪਲ ਵਿਰੋਧ ਬਣ ਕੇ ਰਹਿ ਜਾਂਦਾ, ਪਰ ਜੇਕਰ ਮੰਨ ਲਓ ਸਵਾਲ ਪੁੱਛਿਆ ਜਾਊਗਾ, ਸਵਾਲ ਦਾ ਜਵਾਬ ਦੇਣਾ ਪਊਗਾ। ਦੂਜੀ ਗੱਲ ਇਹ ਹੈ ਕਿ ਇਹ ਸਵਾਲ ਸਾਰਿਆਂ ਕੋਲੋਂ ਕਿਉਂ ਨਾ ਪੁੱਛੇ ਜਾਣ? ਮੈਨੂੰ ਤਾਂ ਇੰਝ ਲੱਗਦਾ ਹੈ ਕਿ ਪੰਜਾਬੀ ਜਾਗਰੂਕ ਨੇ, ਪੰਜਾਬੀ ਇੱਕ ਇਹੋ ਜਿਹੀ ਕੌਮ ਹੈ ਜਿਹਨੇ ਦੁਨੀਆ ਦੇ ਹਰ ਹਿੱਸੇ ਦਾ ਅਨੁਭਵ ਹਾਸਲ ਕੀਤਾ। ਕਿਸੇ ਨਾ ਕਿਸੇ ਘਰ ਚੋਂ ਕੋਈ ਕਿਤੇ, ਕੋਈ ਕਿਤੇ, ਕਿਸੇ ਦਾ ਬੱਚਾ ਹੈ, ਕਿਸੇ ਦਾ ਭਰਾ ਵਾ, ਕੋਈ ਕਿਸੇ ਦਾ ਪਿਓ ਵਾ, ਮੇਰੇ ਖਿਆਲ ਚਾਰਾਂ ਪੰਜਾਂ ਪੀੜ੍ਹੀਆਂ ਤੱਕ ਅਸੀਂ ਫੈਲੇ ਹੋਏ ਦੇਖਦੇ ਪਏ ਹਾਂ। ਤੇ ਜੇ ਵਿਕਸਿਤ ਮੁਲਕਾਂ 'ਚ ਰਹਿ ਕੇ ਅਸੀਂ ਉੱਥੋਂ ਦੇ ਢੰਗ ਤਰੀਕੇ ਅਪਣਾ ਲਏ ਆ ਤਾਂ ਘੱਟੋ ਘੱਟ ਮਾੜਾ ਮੋਟਾ ਉੱਥੋਂ ਦਾ ਅਸਰ ਸਾਡੇ ਤੇ ਆਵੇ। ਹੁਣ ਤੁਸੀਂ ਅਮਰੀਕਾ 'ਚ ਬੈਠੇ ਹੋ ਜੀ, ਅਮਰੀਕਾ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਵਿਦਇਨ ਦਾ ਪਾਰਟੀ ਇਲੈਕਸ਼ਨਸ ਹੋ ਰਹੀਆਂ, ਜਿਨ੍ਹਾਂ ਨੂੰ ਪ੍ਰਾਇਮਰੀ ਕਹਿੰਦੇ, ਤੁਸੀਂ ਵੀ ਗੱਲ ਕਰ ਰਹੇ ਸੀ, ਤੇ ਉਹਦੇ ਵਿੱਚ ਪਹਿਲਾਂ ਪਾਰਟੀ ਦੇ ਅੰਦਰ ਜੇ ਕਿਸੇ ਨੂੰ ਲੱਗਦਾ ਹੈ ਵੀ ਉਹ ਉਹਨੂੰ ਉਹ ਦਾਅਵੇਦਾਰੀ ਆਪਣੀ ਪੇਸ਼ ਕਰਨਾ ਚਾਹੁੰਦਾ ਹੈ ਤੇ ਉਹ ਕਰ ਸਕਦਾ, ਤੇ ਉਹ ਫਿਰ ਉਹ ਉੱਥੋਂ ਪਹਿਲਾਂ ਕੈਂਡੀਡੇਟ ਚੁਣ ਕੇ ਆਉਂਦਾ। ਸਾਡੇ ਤਾਂ ਇੱਥੇ ਕੇਜਰੀਵਾਲ ਸਾਹਿਬ ਨੇ ਇੱਕ ਨੰਬਰ ਦੇ ਦਿੱਤਾ ਤੇ ਇੱਧਰ ਕਾਂਗਰਸ ਵਾਲਿਆਂ ਨੰਬਰ ਦੇ ਦਿੱਤਾ ਵੀ ਚੰਨੀ ਜਾਂ ਮਤਲਬ ਸਿੱਧੂ, ਤੇ ਇੱਧਰਲੇ ਬੰਨੇ ਭਗਵੰਤ ਮਾਨ ਨੂੰ ਵੀ ਉੱਧਰੋਂ ਚੁਣਿਆ। ਜਾਂ ਤਾਂ ਇਹ ਹੈ ਕਿ ਤੁਸੀਂ ਸਾਰਿਆਂ ਨੂੰ ਖੁੱਲ੍ਹ ਕੇ ਖੇਡਣ ਦੇ ਮੌਕੇ ਦਿਓ। ਅਕਾਲੀ ਦਲ ਦੇ ਵਿੱਚ ਬੀਬੀ ਜਗੀਰ ਕੌਰ ਨੇ ਕਿਹਾ ਸੀ ਵੀ ਲੜ ਲੈਣ ਦਿਓ, ਤੁਸੀਂ ਤਾਂ ਸਾਨੂੰ ਖੁੱਲ੍ਹਾ ਹੱਥ ਦੇ ਦਿਓ ਤੇ ਜਿਹਨੂੰ ਵੋਟਾਂ ਪੈ ਜਾਣ ਪਾਰਟੀ ਦੇ ਹੀ, ਤੁਹਾਡੇ ਹੀ ਆ, ਕਿਤੇ ਬਾਹਰ ਥੋੜੀ ਜਾਣੇ। ਸੋ ਸਾਰੀਆਂ ਪਾਰਟੀਆਂ ਇੱਕੋ ਜਿਹੇ ਤਰੀਕੇ ਨਾਲ ਪੇਸ਼ ਆਉਂਦੀਆਂ। ਕਿੰਨਾ ਚੰਗਾ ਹੋਵੇ ਜੇ ਸਾਡੇ ਲੋਕ ਹੁਣ ਜਾਗਰੂਕ ਹੋ ਕੇ ਜਦੋਂ ਕੋਈ ਵੀ ਕਿਸੇ ਵੀ ਪਾਰਟੀ ਦਾ ਉਮੀਦਵਾਰ ਇੱਕ ਜਲਸੇ ਨੂੰ ਸੰਬੋਧਨ ਕਰਨ ਆਉਂਦਾ, ਪਿੰਡ 'ਚ ਆਉਂਦਾ, ਤੇ ਉਹਨੂੰ ਕਹਿਣ, ਕਿਉਂਕਿ ਅੱਜ ਕੱਲ੍ਹ ਸਭ ਦੇ ਹੱਥਾਂ 'ਚ ਕੈਮਰੇ ਆ, ਲੋਕ ਉਸੇ ਵੇਲੇ ਲਾਈਵ ਕਰ ਦਿੰਦੇ ਆ। ਅੱਜ ਕੱਲ੍ਹ ਦਾ ਯੂਥ ਬੜਾ ਅਵੇਅਰ ਆ, ਤੇ ਜੇ ਹਰ ਪਾਰਟੀ ਦਾ ਬੰਦਾ, ਕਿਉਂਕਿ ਹਰ ਜਗ੍ਹਾ ਲੋਕ ਆ ਰਹੇ ਆ, ਉਹਨੂੰ ਆਏ ਨੂੰ ਸਵਾਲ ਪੁੱਛੋ ਵੀ ਤੇਰਾ ਏਜੰਡਾ ਕੀ ਹੈ, ਮੰਨ ਲਾ ਤੁਸੀਂ ਜਿੱਤ ਜਾਓ ਤਾਂ ਫਿਰ ਸਾਡੇ ਲਈ ਕੀ ਕਰੋਗੇ, ਪੰਜਾਬ ਲਈ ਤੁਹਾਡਾ ਵਿਜ਼ਨ ਕੀ ਹੈ। ਇਸ ਖਿੱਤੇ ਦੀ ਆਹ ਮੁਸ਼ਕਲ ਹੈ ਵੀ ਅਸੀਂ ਕਰਜ਼ੇ ਦੇ ਭਾਰ ਥੱਲੇ ਆ, ਤੁਹਾਨੂੰ ਪਤਾ ਹੈ ਕਿ ਕਰਜ਼ੇ ਦੇ ਕਰਜ਼ੇ ਚੋਂ ਨਿਕਲਣਾ ਕਿਵੇਂ ਹੈ, ਸਾਡੀ ਜਿਹੜੀ ਸਬਸਿਡੀਜ਼ ਉਹ ਤਰਕਸੰਗਤ ਕਿਵੇਂ ਹੋਣ, ਨੌਜਵਾਨਾਂ ਨੂੰ ਰੁਜ਼ਗਾਰ ਕੇ, ਮਤਲਬ ਸਵਾਲ ਕਈ ਤਰ੍ਹਾਂ ਦੇ ਹੋ ਸਕਦੇ ਆ, ਹੋ ਸਕਦਾ ਕੁਝ ਭਾਵਨਾਤਮਕ ਸਵਾਲ ਵੀ ਹੋਣ। ਮੈਨੂੰ ਲੱਗਦਾ ਕਿ ਇਹ ਇੱਕ ਆਦਤ ਪਾਉਣੀ ਚਾਹੀਦੀ ਆ ਤਾਂ ਕਿ ਕੈਂਡੀਡੇਟ ਤਿਆਰੀ ਕਰਨ ਲੱਗ ਜਾਣ, ਕਿਤੇ ਪੜ੍ਹਨ ਲਿਖਣ ਲੱਗ ਜਾਣ, ਕੁਝ ਚੰਗੀਆਂ ਡਿਬੇਟਸ ਸੁਣਨ ਲੱਗ ਜਾਣ। ਮੈਂ ਅਸੀਂ ਤਾਂ ਪਿਛਲੇ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਕਿ ਕਿਸਾਨੀ ਨੂੰ ਇੰਜ ਵਿਰੋਧ ਨਹੀਂ ਕਰਨਾ ਚਾਹੀਦਾ, ਤਾਂ ਕਿ ਕੱਲ ਨੂੰ ਇਹ ਇਲਜ਼ਾਮ ਲੱਗੂਗਾ ਸਾਨੂੰ ਤਾਂ ਲੜਨ ਹੀ ਨਹੀਂ ਦਿੱਤਾ, ਲੜਨ ਦਾ ਮੌਕਾ ਤਾਂ ਦਿਓ, ਲੋਕ ਫੈਸਲੇ ਕਰਨਗੇ। ਸੋ ਮੈਨੂੰ ਲੱਗਦਾ ਕਿਸਾਨੀ ਨੇ ਸਾਡੀ ਗੱਲ ਸੁਣ ਲਈ, ਪਰ ਜੇ ਸਾਡੀ ਨਾ ਵੀ ਸੁਣੀ ਹੋਏ, ਆਪਣੇ ਤੌਰ ਤੇ ਫੈਸਲਾ ਕੀਤਾ ਹੋਇਆ, ਤੇ ਘੱਟੋ ਘੱਟ ਅਸੀਂ ਭਰਮ ਤੇ ਪਾਲ ਸਕਦੇ ਹਾਂ ਕਿ ਅਸੀਂ ਇਸੇ ਦਿਸ਼ਾ 'ਚ ਗੱਲ ਕਰ ਰਹੇ। ਕੀ ਕਹਿੰਦੇ ਹੋ?
ਬਿਲਕੁਲ, ਜਿਹੜਾ ਸਾਡੇ ਡੈਮੋਕ੍ਰੇਸੀ ਦਾ ਕ੍ਰਾਈਸਿਸ ਹੈ, ਇਹ ਗੱਲਾਂ ਨਹੀਂ ਵਿਚਾਰ ਰਹੇ, ਇਸੇ ਕਰਕੇ ਕ੍ਰਾਈਸਿਸ ਹੈ, ਸੰਕਟ ਹੈ। ਸਾਡੇ ਤਾਂ ਬੈਠ ਕੇ ਵਿਧਾਨ ਸਭਾ 'ਚ ਪ੍ਰੋਪਰ ਗੱਲ ਨਹੀਂ ਹੁੰਦੀ, ਪ੍ਰੋਪਰ ਤਰੀਕੇ ਨਾਲ ਪਾਰਲੀਮੈਂਟ 'ਚ। ਜੇ ਲੋਕਾਂ ਵੱਲੋਂ ਹੀ ਠੀਕ ਰਸਤਾ ਅਪਣਾ ਲਿਆ ਜਾਏ, ਸ਼ਾਇਦ ਉਧਰ ਵੀ ਮਾੜਾ ਮੋਟਾ ਸੁਧਾਰ ਹੋ ਜਾਊਗਾ ਉੱਪਰ ਜਾ ਕੇ।
ਜੀ
ਹੁਣ ਜੇ ਕੈਂਡੀਡੇਟ ਚੁਣਨ ਦੀ ਗੱਲ, ਪਹਿਲਾਂ ਪਹਿਲਾਂ ਜਦੋਂ ਆਪਾਂ ਗੱਲ ਕੀਤੀ ਨਾ, ਜੇ ਜਦੋਂ ਅੰਨਾ ਮੂਵਮੈਂਟ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਹੈ, ਜੇ ਉਹਦਾ ਮੁੱਢਲਾ ਪ੍ਰੋਗਰਾਮ ਦੇਖੋ, ਜਿਹੜਾ ਇੱਕੋ ਹੀ ਡਾਕੂਮੈਂਟ ਉਹਨਾਂ ਨੇ ਉਦੋਂ ਦਿੱਤਾ ਸੀ, ਉਹ ਇਹ ਸੀਗਾ ਜੀ ਵਲੰਟੀਅਰ ਕੈਂਡੀਡੇਟ ਚੁਣਨਗੇ ਸਾਡੇ ਤਾਂ, ਮਹੱਲਾ ਵਾਈਜ਼ ਮੀਟਿੰਗਾਂ ਹੋਇਆ ਕਰਨਗੀਆਂ, ਉਹਦੇ ਚੋਂ ਬੰਦੇ ਖੜੇ ਹੋਣਗੇ।
ਜੀ
ਪਹਿਲਾਂ ਪਹਿਲਾਂ ਦਿੱਲੀ 'ਚ ਕੀਤਾ ਵੀ ਪਹਿਲੀ ਵਾਰ ਇਹਨਾਂ ਨੇ ਉਸ ਪੱਧਰ ਦਾ ਇੱਕ ਕੰਮ ਕੱਲੀ ਦਿੱਲੀ 'ਚ ਹੋਇਆ ਸੀ ਉਹਨਾਂ ਕੁ, ਕਿ ਉਹ ਜਿਹਨੂੰ ਬਹੁਗਿਣਤੀ ਕਹੂਗੀ ਅਸੀਂ ਉਹਨੂੰ ਕੈਂਡੀਡੇਟ ਬਣਾ ਦਿਆ ਕਰਾਂਗੇ।
ਜੀ
ਪਰ ਉਹਦੇ ਨਾਲ ਫਿਰ ਸੈਂਟਰਲਾਈਜ਼ਡ ਪਾਵਰ ਨਹੀਂ ਰਹਿੰਦੀ, ਉਹਦੇ ਨਾਲ ਡੈਮੋਕ੍ਰੇਸੀ ਮਜ਼ਬੂਤ ਹੁੰਦੀ ਹੈ। ਵਰਕਰ ਦਾ ਤੇ ਜਿਹੜਾ ਤੁਹਾਡਾ ਹੇਠਲਾ ਬੰਦਾ ਹੈ ਜਾਂ ਵੋਟਰ ਹੈ ਜਾਂ ਮੈਂਬਰ ਹੈ ਪਾਰਟੀ ਦਾ, ਉਹਦੇ ਹੱਥ ਮਜ਼ਬੂਤ ਹੁੰਦੇ ਨੇ, ਉਹਦੇ ਕੋਲ ਪਾਵਰ ਆਉਂਦੀ ਹੈ। ਔਰ ਫਿਰ ਜਿਹੜਾ ਆਹ ਕੰਮ ਹੈ ਨਾ, ਇੱਧਰੋਂ ਲਿਆ ਕੇ ਕੈਂਡੀਡੇਟ ਬਣਾਤਾ, ਇੱਧਰੋਂ ਲਿਆ ਕੇ, ਫਿਰ ਉਹ ਕੋਈ ਨਹੀਂ ਬਣਨ ਦਊਗਾ ਪਾਰਟੀ ਦਾ ਅੰਦਰਲਾ ਬੰਦਾ। ਉਹ ਕਹਿੰਦਾ ਵੀ ਅਸੀਂ ਖੜੇ ਹਾਂ ਭਾਈ, ਸਾਨੂੰ ਵੋਟ ਪਾਉਣੀ ਹੋ, ਜਦੋਂ ਸਾਡਾ ਮੈਂਬਰ ਹੀ ਨਹੀਂ, ਉਹ ਕਿਵੇਂ ਕੈਂਡੀਡੇਟ ਬਣ ਸਕਦਾ?
ਹੂੰ
ਇਹ ਜਿਹੜਾ ਇਹ ਆਇਆ ਰਾਮ ਗਿਆ ਰਾਮ ਵਾਲਾ ਇਹ ਕੰਮ ਵੀ ਖਤਮ ਹੋ ਜਾਂਦਾ ਇਸ ਸਾਰੇ ਪ੍ਰੋਸੈਸ ਦੇ ਵਿੱਚ, ਇੱਕ ਲਿਮਟ ਹੁੰਦੀ ਹੈ। ਇਸੇ ਤਰ੍ਹਾਂ ਜੇ ਪਾਰਟੀਆਂ ਦੀ ਅੰਦਰੂਨੀ ਜਮਹੂਰੀਅਤ ਬਹਾਲ ਹੁੰਦੀ ਹੈ ਤੇ ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਹੈ ਡੈਮੋਕ੍ਰੇਸੀ 'ਚ।
ਜੀ
ਹੁਣ ਇਹੀ ਕੈਂਡੀਡੇਟ, ਮੈਨੂੰ ਇੱਥੇ ਵੀ ਬੜੇ ਸਵਾਲ ਕਈਆਂ ਨੇ ਲੋਕਾਂ ਨੇ ਕੀਤੇ ਨਾ ਵੀ ਅਸੀਂ ਜੈਨੂਅਨ ਕੈਂਡੀਡੇਟ ਕਿਉਂ ਨਹੀਂ, ਜੈਨੂਅਨ ਕੈਂਡੀਡੇਟ ਕਿੱਥੋਂ ਆਉਂਦਾ ਹੁੰਦਾ?
ਹੂੰ
ਜੇ ਹੁਣ ਉਹਨੇ ਅੱਜ ਪਾਰਲੀਮੈਂਟ ਦਾ ਹਲਕਾ ਨੌ ਅਸੈਂਬਲੀਆਂ ਨੇ, ਉਹ ਕੈਂਡੀਡੇਟ ਨੂੰ ਅਸੈਂਬਲੀ ਵਾਈਜ਼ ਆਪਣੇ ਪਾਰਟੀ ਵਰਕਰਾਂ ਚੋਂ ਚੋਣ ਲੜਨੀ ਪੈਂਦੀ, ਫਿਰ ਜਿਹੜੇ ਮੈਜੋਰਟੀ ਆਉਂਦੀ ਪੂਰੀ ਪਾਰਲੀਮੈਂਟ 'ਚ ਉਹ ਕੈਂਡੀਡੇਟ, ਉਹਦੀ ਟ੍ਰੇਨਿੰਗ ਤਾਂ ਉੱਥੇ ਹੀ ਹੋ ਜਾਂਦੀ ਨੌ ਥਾਵਾਂ ਤੇ। ਆਪਦੇ ਵਰਕਰੇ ਸਵਾਲ ਪੁੱਛਦੇ ਵੀ ਤੈਨੂੰ ਕਿਉਂ ਪਾਈਏ, ਤੈਨੂੰ ਕਿਉਂ ਪਾਈਏ, ਜਿਹਨੂੰ ਜਿਹੜਾ ਉਹਨਾਂ ਤੋਂ ਅੱਧਾ ਮੈਜੋਰਟੀ, ਇੱਕ ਤਾਂ ਪਾਰਟੀਆਂ 'ਚ ਨਾ ਜਿਹੜਾ ਛੱਡ ਕੇ ਤੁਰ ਗਿਆ ਫਲਾਨਾ, ਉਹ ਨਹੀਂ, ਅਗਲਾ ਕਹਿੰਦਾ ਭਾਈ ਤੂੰ ਵੀ ਲੜਿਆ ਸੀ, ਮੈਜੋਰਟੀ ਜਿਹਦੇ ਪੱਖ 'ਚ ਹੋਗੀ ਦੇਖੋ ਉਹ ਆਪਣਾ ਕੈਂਡੀਡੇਟ ਹੈ। ਸਿੱਧਾ ਜਿਹਾ ਸਿਧਾਂਤ ਹੈ, ਇਹ ਟੁੱਟ ਫੁੱਟ ਬੰਦ ਹੋ ਜਾਏਗੀ ਇੱਕ ਲੈਵਲ ਦੇ ਉੱਤੇ, ਫਿਰ ਪਾਰਟੀ ਉਹਦੇ ਮਗਰ ਚੱਲੂਗੀ।
ਜੀ
ਤੇ ਉਹ ਟ੍ਰੇਨਡ ਹੋਇਆ, ਜਦੋਂ ਆਪਣੇ ਵਰਕਰਾਂ ਨੂੰ ਸਵਾਲ ਕਰਦਾ, ਆਪਣੇ ਵਰਕਰਾਂ ਨੂੰ ਜਵਾਬ ਦਿੰਦਾ, ਆਪਣੇ ਵਰਕਰਾਂ ਦੇ ਵਿੱਚ ਵਿਚਰਦਾ, ਕੱਲ ਨੂੰ ਉਹ ਅਸੈਂਬਲੀ 'ਚ ਵੀ ਜਾਏਗਾ ਜਾਂ ਪਾਰਲੀਮੈਂਟ ਦੇ ਵਿੱਚ, ਉਹ ਇੰਨਾ ਕੁ ਟ੍ਰੇਨਡ ਬੰਦਾ ਹੋਏਗਾ, ਉਹ ਸਾਰੇ ਸਵਾਲ ਸੁਣ ਕੇ ਆਇਆ ਹੋਏਗਾ ਤੇ ਉਹਦਾ ਜਵਾਬ ਵੀ ਦੇ ਪਾਏਗਾ।
ਇਹ ਗੱਲ ਜੇਕਰ ਹੋ ਜਾਂਦੀ ਹੈ। ਹਾਂ, ਦੂਜੀ ਗੱਲ ਇਹ ਵੀ ਜ਼ਰੂਰ ਹੈ ਕਿ ਵੈਸੇ ਤਾਂ ਇੱਕ ਤਰੀਕਾ ਇਹ ਹੋ ਜੇ, ਜੇ ਪਿੰਡ ਪਿੰਡ ਮੁਹੱਲਾ ਵਾਈਜ਼ ਸਾਂਝੀਆਂ ਸਟੇਜਾਂ ਲਾ ਦੇਣ, ਆ ਜਿੰਨਾ ਚਿਰ ਕੰਪੇਨ ਹੁੰਦੀ ਆ ਉਨੀ ਚਿਰ ਹੁੰਦੀ ਆ। ਸਟੇਜ ਕੀ ਹੁੰਦੀ ਆ, ਦਰਵਾਜ਼ਿਆਂ ਦੇ ਵਿੱਚ ਜਾਂ ਕਿਤੇ ਵੀ ਇੱਕ ਸਟੇਜਾਂ ਬਣੀਆਂ ਹੁੰਦੀਆਂ ਨੇ ਨਾ, ਤੇ ਸਾਂਝਾ ਚਾਹ ਪਾਣੀ ਰੱਖਣ, ਪਿੰਡਾਂ ਵਾਲੇ ਬੁਲਾਉਣ, ਭਾਈ ਇੱਕੋ ਦਿਨ ਆ ਜਾਓ, ਅਸੀਂ ਸਾਰਿਆਂ ਨੂੰ ਸਵਾਲ ਕਰ ਲੈਂਦੇ, ਜਿਹਦੇ ਤੇ ਜਿੰਨੇ ਸਵਾਲ ਹੋਣਗੇ ਸਭ ਤੋਂ ਪੁੱਛ ਲਾਂਗੇ, ਜਿਹੜਾ ਬਿਹਤਰ ਲੱਗਿਆ ਸਾਨੂੰ ਕੈਂਡੀਡੇਟ ਉਹਨੂੰ ਅਸੀਂ ਮਤਲਬ ਵੋਟ ਪਾ ਦਾਂਗੇ।
ਹਾਂ ਬਣੀ ਜੀ।
ਜਿਵੇਂ ਵੈਸਟ ਦੇ ਵਿੱਚ ਤਾਂ ਇਹ ਨਾ ਟੀਵੀ ਚੈਨਲਾਂ ਤੇ ਡਿਬੇਟਾਂ ਹੁੰਦੀਆਂ ਨੇ ਵੀ ਅੱਜ ਕਿਸਾਨੀ ਤੇ ਹੋਏਗੀ ਮੇਨ, ਬੰਦੇ ਆਹ ਕਰਨਗੇ ਜੀ, ਅੱਜ ਦੀ ਡਿਬੇਟ ਇਹਦੇ ਤੇ ਹੈ, ਕੱਲ ਦੀ ਡਿਬੇਟ ਵਪਾਰ ਤੇ ਹੋਏਗੀ, ਫਿਰ ਇੰਡਸਟਰੀ ਤੇ, ਫਿਰ ਐਜੂਕੇਸ਼ਨ ਤੇ, ਫਿਰ ਹੈਲਥ ਤੇ। ਜੇ ਚੌਦਾਂ ਪੰਦਰਾਂ ਵੀਹ ਦਿਨ ਇਹੋ ਜਿਹੇ ਵੰਡ ਲੈਣ ਸਬਜੈਕਟ ਵਾਈਜ਼, ਉਹੋ ਜਿਹੇ ਬੰਦੇ ਸਵਾਲ ਕਰਨ ਉਹਦੇ ਚ, ਤਾਂ ਬਹੁਤ ਸਾਰੇ ਚੀਜ਼ਾਂ ਦਾ ਗਿਆਨ ਜਿਹੜਾ ਕੈਂਡੀਡੇਟ ਨੂੰ ਜਾਂ ਤਾਂ ਲੈ ਕੇ ਆਉਣਾ ਪਏਗਾ, ਨਹੀਂ ਉਹਨੂੰ ਸੀਟ ਤੋਂ ਹਾਰਨਾ ਪਏਗਾ।
ਹੂੰ ਜੀ।
ਚੰਡੀਗੜ੍ਹ ਪ੍ਰੈਸ ਕਲੱਬ ਕਾਫੀ ਦੇਰ ਕਰਦਾ ਰਿਹਾ, ਹੁਣ ਐਤਕੀ ਨਹੀਂ ਪਤਾ ਕਰਨਾ ਕਿ ਨਹੀਂ। ਚੰਡੀਗੜ੍ਹ ਦੇ ਜਿਹੜੇ ਖੜੇ ਬੰਦੇ ਹੁੰਦੇ ਸੀ ਤਿੰਨੇ ਪਾਰਟੀਆਂ ਦੇ ਲਗਭਗ, ਜਾਂ ਚੌਥਾ ਇੱਕ ਅੱਧਾ ਆਜ਼ਾਦ ਹੋ ਜਾਂਦਾ ਸੀ, ਉਹ ਪ੍ਰੈਸ ਕਲੱਬ ਆ ਜਾਂਦੇ ਸੀਗੇ ਰੂਟੀਨ 'ਚ।
ਜੀ।
ਉੱਥੇ ਕੁਛ ਉਹ ਸੁਸਾਇਟੀ ਦੇ ਬੰਦਿਆਂ ਨੂੰ ਵੀ ਕਹਿੰਦੇ ਜੀ ਬੜੇ ਆਰਾਮ ਨਾਲ ਉਹ ਸਵਾਲ ਪੁੱਛਦੇ ਨੇ ਤੇ ਸਵਾਲ ਜਵਾਬ ਦੇ ਦਿੰਦੇ ਨੇ, ਕੋਈ ਪ੍ਰੋਬਲਮ ਨਹੀਂ ਹੁੰਦੀ ਕਿਤੇ ਵੀ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਮੈਨੂੰ ਲੱਗਦਾ ਇਹਦੇ 'ਚ ਰੋਲ ਇੱਕ ਤਾਂ ਐਨ ਜੀ ਓਜ਼ ਨਿਭਾ ਸਕਦੀਆਂ ਨੇ, ਜਿਹੜੀਆਂ ਚੰਗੀਆਂ ਐਨ ਜੀ ਓਜ਼ ਨੇ, ਜਿਨ੍ਹਾਂ ਦੀ ਕ੍ਰੈਡੀਬਿਲਟੀ ਹੈ, ਪ੍ਰਭਾਵਸ਼ਾਲੀ ਕੋਈ ਹੋਣ ਇਹੋ ਜਿਹੀਆਂ।
ਜੀ।
ਈਵਨ ਜਥੇਬੰਦੀਆਂ ਵੀ ਕਹਿ ਸਕਦੀਆਂ ਨੇ, ਜੇ ਜਥੇਬੰਦੀਆਂ ਇਸ ਪਾਸੇ ਕਹਿਣ, ਕਿਸਾਨ ਮਜ਼ਦੂਰ ਜਥੇਬੰਦੀਆਂ ਵੀ ਅਸੀਂ ਕਰ ਲਿਆ ਇਕੱਠ, ਹਰ ਪਿੰਡ ਸਾਡੇ ਬੰਦੇ ਬੈਠੇ ਹੋਣਗੇ, ਆਓ ਇੱਕੋ ਦਿਨ ਅਸੀਂ ਤੁਹਾਨੂੰ ਆਪਣੇ ਸਵਾਲ ਆਪਣੇ ਹਿੱਸੇ ਦੇ ਤਾਂ ਪੁੱਛ ਲੈਂਦੇ ਹਾਂ, ਬਾਕੀ ਦੇ ਬਾਅਦ ਦੇ ਵਿੱਚ ਦੇਖੀ ਜਾਓ। ਜੇ ਸਾਰੇ ਹੀ ਜਾਂਦੇ ਨੇ ਵੀ ਉਸੇ ਦਿਨ ਵਪਾਰੀ ਵੀ ਬੈਠਾ ਹੋਵੇ, ਉਸੇ ਦਿਨ ਬਾਕੀ ਵੀ, ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੇ ਜੇ ਇਹੋ ਜਿਹੇ ਕੰਮ ਜਿਵੇਂ ਇੰਡਸਟਰੀਲਿਸਟਾਂ ਦੀਆਂ ਆਰਗੇਨਾਈਜੇਸ਼ਨਾਂ ਨੇ, ਸੀ ਆਈ ਆਈ ਹੈ, P H D chamber of commerce ਹੈ, ਉਹ ਤਾਂ ਸੱਦੇ ਨਾ ਹੀ ਨਹੀਂ, ਮਤਲਬ ਇਹ ਨਹੀਂ ਹੋ ਸਕਦਾ ਕੈਂਡੀਡੇਟ ਨਾ ਜਾਣ, ਕਿਉਂਕਿ ਉੱਥੋਂ ਤਾਂ ਫੰਡ ਵੀ ਆਉਂਦਾ ਬਾਕੀ ਹੈ।
ਜੀ।
ਜੇ ਉਹ ਵੀ ਇਹ ਇਨੀਸ਼ੀਏਟ ਕਰ ਦੇਣ ਤਾਂ ਵੀ ਇੱਕ ਲੈਵਲ ਦਾ ਫਰਕ ਪਊਗਾ।
ਜੀ।
ਇਸ ਕਰਕੇ ਜੇ ਜਮਹੂਰੀਅਤ ਨੂੰ ਉਸ ਪੱਧਰ ਦੇ ਉੱਤੇ ਲਿਜਾਣਾ ਹੈ ਤਾਂ ਬਿਲਕੁਲ ਹੇਠੋਂ ਹੀ ਜੇ ਕੋਸ਼ਿਸ਼ਾਂ ਹੋ ਜਾਣ ਤਾਂ ਉੱਪਰਲੇ ਬੰਦਿਆਂ ਨੂੰ ਵੀ ਬਦਲਣਾ ਪਏਗਾ। ਜਿਵੇਂ ਡੈਮੋਕ੍ਰੇਸੀ 'ਚ ਕਹਿੰਦੇ ਨੇ ਜਥਾ ਪਰਜਾ ਤਥਾ ਰਾਜਾ, ਔਰ ਜੇ ਪਰਜਾ ਸਿਆਣੀ ਹੋ ਜੇ ਤਾਂ ਰਾਜਾ ਨਲਾਇਕ ਹੋਵੇ ਸੰਭਵ ਹੀ ਨਹੀਂ ਹੋਣਾ ਮੁੜ ਕੇ, ਤੇ ਉਹਨੂੰ ਲਾਇਕ ਹੋਣਾ ਪਊਗਾ, ਉਹਨੂੰ ਉਹੋ ਜਿਹਾ ਆਉਣਾ ਪਏਗਾ। ਔਰ ਉਹ ਕੈਂਡੀਡੇਟ ਵੀ ਉਹੋ ਜਿਹੇ ਦੇਣ ਲੱਗ ਜਾਣਗੇ ਫੇਰ, ਜਿਹੜੇ ਕੋਲ ਕੁਝ ਨਹੀਂ ਹੋਣਾ ਉਹਨੂੰ ਨਹੀਂ ਦੇਣਗੇ, ਕੇਵਲ ਪੈਸੇ ਵਾਲਾ ਕੈਂਡੀਡੇਟ ਨਹੀਂ, ਲਿਆਕਤ ਵਾਲਾ ਵੀ ਦੇਣਗੇ। ਇਹ ਕਿਸਾਨ ਇੱਕ ਕਿਸਾਨਾਂ ਨੇ ਇੱਕ ਕਦਮ ਅੱਗੇ ਵਧਾਇਆ, ਇਹਦੇ ਚੋਂ ਮੈਨੂੰ ਲੱਗਦਾ ਡੈਮੋਕ੍ਰੇਸੀ ਦੀ ਚਰਚਾ ਤੇ ਬਹਿਸ ਅੱਗੇ ਵਧਣੀ ਚਾਹੀਦੀ ਹੈ ਕਿ ਕਿਹੜੀ ਗੱਲ ਕੀ ਹੈ।
ਜੀ।
ਔਰ ਹੁਣ ਤਾਂ ਜਾਂਦੇ ਹੀ ਨਹੀਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਨਹੀਂ, ਜੇ ਸਾਰੇ ਇਕੱਠੇ ਬੈਠੇ ਨੇ ਗਾਲੀ ਗਲੋਚ ਬੰਦ ਹੋ ਜਾਊਗਾ। ਅੱਜ ਕੱਲ੍ਹ ਤਾਂ ਇੱਕ ਦੂਜੇ ਬਾਰੇ ਜੋ ਬੁਰਾ ਭੁਰਾ ਕਹਿ ਕੇ ਚਲੇ ਜਾਓ ਜੀ, ਉਹ ਤਾਂ ਇਹੋ ਜਿਹਾ। ਜਦੋਂ ਸਾਹਮਣੇ ਬੈਠਦੇ ਹੋ ਤਾਂ ਤੁਸੀਂ ਤੁਹਾਨੂੰ ਸਲੀਕੇ ਤੇ ਏਜੰਡੇ ਤੇ ਗੱਲ ਕਰਨੀ ਪਏਗੀ। ਹੁਣ ਏਜੰਡਾ ਗਾਇਬ ਹੈ ਇਸ ਇਲੈਕਸ਼ਨ ਦੇ ਵਿੱਚੋਂ ਪੂਰੀ ਤਰ੍ਹਾਂ, ਤੇ ਏਜੰਡਾ ਨਾ ਕਿਸਾਨੀ ਦਾ, ਨਾ ਮਜ਼ਦੂਰਾਂ ਦਾ, ਨਾ ਰੁਜ਼ਗਾਰ ਦਾ, ਨਾ ਸਿਹਤ ਦਾ, ਨਾ ਬਾਕੀ ਦਾ।
ਜੀ।
ਜੇ ਇਹ ਪ੍ਰੋਸੈਸ ਬੈਟਰ ਹੋ ਜੇ ਤਾਂ ਆਟੋਮੈਟਿਕਲੀ ਏਜੰਡੇ ਤੇ ਹੀ ਤੁਹਾਨੂੰ ਜਵਾਬ ਦੇਣੇ ਪੈਣਗੇ।
ਹੂੰ।
ਜਿਹੜੀ ਆਪਾਂ ਕਹਿੰਦੇ ਨਾ ਮੁੱਦਿਆਂ ਤੇ ਚੋਣ ਕਿਉਂ ਨਹੀਂ ਹੁੰਦੀ, ਮੁੱਦਿਆਂ ਦੀ ਗੱਲ ਕਿਉਂ ਨਹੀਂ ਹੁੰਦੀ, ਮੁੱਦਿਆਂ ਦੀ ਗੱਲ ਇੱਕ ਤਰੀਕੇ ਨਾਲ ਹੁੰਦੀ ਹੁੰਦੀ ਹੈ, ਖਲਾਚ ਨਹੀਂ ਹੋ ਸਕਦੀ।
ਜੀ।
ਔਰ ਇਸੇ ਕਰਕੇ ਇਹ ਬੇਹੱਦ ਜ਼ਰੂਰੀ ਤਰੀਕਾਕਾਰ ਹੈ ਜਿੱਦਾਂ ਨੂੰ ਲਿਆਂਦਾ ਜਾਵੇ।
ਮੈਂ ਆਖਰੀ ਸਵਾਲ ਤੁਹਾਨੂੰ ਪੁੱਛਣਾ ਹੈ ਕਿ ਕੀ ਇਹਦੇ ਨਾਲ ਬੀਜੇਪੀ ਨੂੰ ਥੋੜਾ ਜਿਹਾ ਫਾਇਦਾ ਹੋਣ ਵਾਲਾ, ਉਹਨੂੰ ਰਾਹਤ ਮਿਲੂਗੀ, ਉਹ ਖੁੱਲ੍ਹ ਕੇ ਪ੍ਰਚਾਰ ਕਰ ਸਕਣਗੇ? ਇੱਕ ਬਹਾਨਾ ਬਾਅਦ ਦੇ ਵਿੱਚ ਜਾਂ ਕੱਲ ਨੂੰ ਇੱਕ ਉਲਾਮਾ ਕਿ ਸਾਨੂੰ ਤਾਂ ਜੀ ਇਹਨਾਂ ਨੇ ਵੜਨ ਨਹੀਂ ਦਿੱਤਾ ਜਾਂ ਸਾਨੂੰ ਖੁੱਲ੍ਹ ਕੇ ਖੇਡਣ ਨਹੀਂ ਦਿੱਤਾ, ਇਹਦਾ ਅਸਰ ਪੰਜਾਬ ਦੀ ਚੋਣ ਰਾਜਨੀਤੀ ਤੇ ਚੋਣ ਦ੍ਰਿਸ਼ ਤੇ ਕਿਹੋ ਜਿਹਾ ਹੋਣ ਵਾਲਾ?
ਇੱਕ ਤਾਂ ਮੈਨੂੰ ਲੱਗਦਾ ਓਵਰਆਲ ਹੀ ਪੰਜਾਬ ਤੇ ਬੈਟਰ ਅਸਰ ਪੈਣ ਵਾਲਾ। ਅਗਲਾ ਕਹਿੰਦਾ ਵੀ ਦੇਖੋ ਪੰਜਾਬ ਪੰਜਾਬ ਹਿਸਟੋਰੀਕਲੀ ਦੇਸ਼ ਦੀਆਂ ਬਹੁਤ ਸਟੇਟਾਂ ਨੇ ਜਿੱਥੇ ਚੋਣਾਂ ਦੌਰਾਨ ਜੰਮ ਕੇ ਹਿੰਸਾ ਹੁੰਦੀ ਹੈ। ਚੰਗੀਆਂ ਚੰਗੀਆਂ ਸਟੇਟਾਂ ਜਿਹਨੂੰ ਕਹਿੰਦੇ ਨੇ, ਪੱਛਮੀ ਬੰਗਾਲ ਵੀ ਹੋਵੇ, ਬਿਹਾਰ ਵੀ ਹੋਵੇ, ਯੂਪੀ ਵੀ ਹੋਵੇ, ਡਿਫਰੈਂਟ ਟਾਈਪ ਦੀਆਂ ਆਪਾਂ ਦੇਖਦੇ ਹਾਂ। ਪੰਜਾਬ 'ਚ ਕਦੇ ਚੁਣਾਵੀ ਹਿੰਸਾ ਨਹੀਂ ਉਸ ਪੱਧਰ ਤੇ ਹੋਈ, ਇੱਕਾ ਦੁੱਕਾ ਛਿਟਪੁੱਟ ਕੋਈ ਘਟਨਾ ਹੋ ਜੇ ਹੋ ਜੇ। ਇਸ ਲਈ ਪੰਜਾਬ ਦਾ ਆਪਣਾ ਇੱਕ ਕਰੈਕਟਰ ਹੈ ਉਸ ਪੱਧਰ, ਉਹ ਕਰੈਕਟਰ ਇਕੱਲੇ ਪੋਲੀਟੀਸ਼ੀਅਨ ਦਾ ਨਹੀਂ ਹੈ, ਉਹ ਪੰਜਾਬ ਦੀ ਜਨਤਾ ਦਾ ਕਰੈਕਟਰ ਹੈ। ਉਹ ਵੋਟਾਂ ਪਾਉਂਦੇ ਨੇ, ਵੋਟਾਂ 'ਚ ਐ ਨਹੀਂ ਹੈ ਕਿ ਇੱਕ ਦੂਜੇ ਦੇ ਬੰਦੇ ਹੀ ਮਾਰ ਲਓ, ਫਲਾਨਾ ਕਰ ਲਓ, ਬੂਥ ਲੁੱਟ ਲਓ। ਇਹ ਬਹੁਤ ਰੇਅਰ ਹੈ, ਇਹ ਇੱਕ ਪਲੱਸ ਪੁਆਇੰਟ ਹੈ, ਪੋਜ਼ਿਟਿਵ ਹੈ। ਜਿਹੜੀ ਪੋਜ਼ਿਟਿਵ ਹੈ ਤੇ ਉਹ ਪੋਜ਼ਿਟਿਵ ਦਾ ਵੀ ਸਿਹਰਾ ਦੇਣਾ ਚਾਹੀਦਾ ਲੋਕਾਂ ਨੂੰ ਜਿੰਨੇ ਕੁ ਉਸ ਪੱਧਰ ਦੇ ਉੱਤੇ ਹੁੰਦੇ ਨੇ।
ਹੂੰ
ਹਾਂ, ਇਹ ਜਿਹੜੀ ਚੀਜ਼ ਜਿਹੜੀ ਹੁਣ ਆਏਗੀ, ਜੇਕਰ ਇਹ ਸਟਾਰਟ ਪੰਜਾਬ ਤੋਂ ਹੀ ਹੋ ਜੇ, ਸਾਂਝੇ ਮੰਚ ਲੱਗਣ ਦਾ, ਸਵਾਲ ਜਵਾਬ ਹੋਣ ਦਾ, ਤਾਂ ਬਾਕੀ ਹੈ ਇਹਦੇ ਨਾਲ ਓਵਰਆਲ ਦੇਸ਼ ਦੀ ਡੈਮੋਕ੍ਰੇਸੀ ਸੁਧਰੇਗੀ, ਪੰਜਾਬ ਦੀ ਤਾਂ ਸੁਧਰੇਗੀ ਸੁਧਰੇਗੀ। ਤੀਜੀ ਗੱਲ, ਇਹਦੇ ਨਾਲ ਬਿਲਕੁਲ ਲੈਵਲ ਪਲੇਇੰਗ ਫੀਲਡ ਮਿਲੇਗਾ।
ਜੀ
ਬੀਜੇਪੀ ਵੀ ਜਿਹੜੀ ਇਹ ਕਹੂਗੀ ਕਿ ਸਾਨੂੰ ਵੜਨ ਨਹੀਂ ਦਿੱਤਾ ਜਾਂ ਇੱਕ ਇਲਜ਼ਾਮ ਲਾਏਗੀ, ਤੇ ਹੁਣ ਅਗਲਾ ਕਹਿੰਦਾ ਖੁੱਲ੍ਹਾ ਜਾਓ ਜੀ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜਾ ਕੇ ਆਪਣੀ ਗੱਲ ਕਰੋ। ਹਾਂ, ਬੀਜੇਪੀ ਇੱਕ ਗੱਲ ਜ਼ਰੂਰ ਕਹਿ ਸਕਦੀ ਹੈ, ਭਾਈ ਸਵਾਲ ਉਹਨਾਂ ਨੂੰ ਵੀ ਕਰੋ, ਸੂਬੇ ਦੀ ਸਰਕਾਰਾਂ ਨੇ ਵੀ, ਉਹਨਾਂ ਪਾਰਟੀਆਂ ਨੇ ਐ ਨਹੀਂ ਕੀਤਾ, ਇਹਨਾਂ ਨੇ ਐ ਨਹੀਂ ਕੀਤਾ, ਐ ਨਹੀਂ ਕੀਤਾ। ਬਿਲਕੁਲ ਇਹ ਵਾਜਬ ਗੱਲ ਹੈ, ਸਵਾਲ ਸਭ ਨੂੰ ਹੋਣਗੇ ਜਿੰਨੇ ਜਿੰਨੇ ਕਿ ਜਿੰਨਾ ਕਿਸੇ ਦਾ ਰੋਲ ਹੋਏਗਾ। ਜਿਹੜੀ ਹੁਣ ਕੇਂਦਰੀ ਸੱਤਾ 'ਚ ਉਹਨੂੰ ਸਵਾਲ ਜ਼ਿਆਦਾ ਹੋਣਗੇ, ਜਿਹੜੀ ਸੂਬਾਈ ਸੱਤਾ 'ਚ ਉਹਨੂੰ ਵੀ ਸਵਾਲ ਹੋਣਗੇ, ਜਿਹੜੀ ਸੱਤਾ 'ਚ ਨਹੀਂ ਹੈ ਉਹਨੂੰ ਸ਼ਾਇਦ ਓਨੇ ਨਹੀਂ ਹੋਣਗੇ, ਪਰ ਉਹਦੇ ਪਿਛੋਕੜ ਤੇ ਤਾਂ ਹੋਣਗੇ ਕਿ ਜਦ ਤੁਸੀਂ ਸੱਤਾ 'ਚ ਸੀ ਤੁਸੀਂ ਕਿਉਂ ਨਹੀਂ ਕੀਤਾ, ਜਾਂ ਅੱਗੇ ਕਿਵੇਂ ਕਰੋਗੇ, ਜੇਕਰ ਨਵੇਂ ਤੁਸੀਂ ਸੱਤਾ 'ਚ ਆਉਣਾ ਚਾਹੁੰਦੇ ਹੋ, ਹੁਣ ਪਹਿਲਾਂ ਨਹੀਂ ਸੀ ਤਾਂ ਤੁਸੀਂ ਅੱਗੇ ਕਿਵੇਂ ਕਰੋਗੇ, ਕੀ ਤੁਹਾਡਾ ਮੈਨੀਫੈਸਟੋ ਹੈ, ਕੀ ਤੁਹਾਡਾ ਪ੍ਰੋਗਰਾਮ ਹੈ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਉਧਰ ਨੂੰ ਹੋਣਗੀਆਂ ਤੇ ਲੈਵਲ ਪਲੇਇੰਗ ਫੀਲਡ ਹੋਏਗਾ। ਇੱਕ ਤਾਂ ਬੀਜੇਪੀ ਦੇ ਕੈਂਡੀਡੇਟਾਂ ਨੂੰ ਸੁੱਖ ਦਾ ਸਾਹ ਆਇਆ ਹੋਏਗਾ ਮੇਰੇ ਖਿਆਲ, ਨਹੀਂ ਤਾਂ ਥੋੜਾ ਜਿਹਾ ਔਖਾ ਕੰਮ ਹੁੰਦਾ। ਪਰ ਇੱਕ ਧੜਕਣ ਵਧੀ ਵੀ ਵਧੂਗੀ ਵੀ ਜ਼ਰੂਰ, ਕਿਉਂਕਿ ਹੁਣ ਆਰਗੇਨਾਈਜ਼ਡ ਕਿਸਾਨੀ ਹੈ, ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਕੀ ਤਿਆਰ ਕਰਾਂਗੇ, ਇਹ ਇਹ ਥੋੜੀ ਜਿਹੀ ਧੜਕਣ ਵਧੂਗੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਹਾਂ,
ਔਰ ਜਿਵੇਂ ਆਮ ਆਦਮੀ ਪਾਰਟੀ ਤੋਂ ਕਿਉਂ ਨਹੀਂ ਸਵਾਲ ਪੁੱਛਿਆ ਜਾਏਗਾ ਕਿ ਮਜ਼ਦੂਰ ਜਥੇਬੰਦੀਆਂ ਨਾਲ ਇੰਨੇ ਇੰਨੇ ਵਾਰ ਮੀਟਿੰਗ ਕਰਕੇ ਮੀਟਿੰਗ ਕੈਂਸਲ ਕਰ ਦਿੰਦੇ ਹੋ, ਸੱਤ ਅੱਠ ਵਾਰ ਮੀਟਿੰਗ ਕਰਕੇ ਚੀਫ ਮਿਨਿਸਟਰ ਨੇ ਕੈਂਸਲ ਕਰਤੀ। ਇਹ ਸਵਾਲ ਤਾਂ ਕੈਂਡੀਡੇਟ ਤੋਂ ਪੁੱਛਿਆ ਹੀ ਜਾਊਗਾ, ਭਾਈ ਸਾਡੇ ਨਾਲ ਕੀ ਗੁਨਾਹ ਹੈ, ਵੋਟਾਂ ਤਾਂ ਸਾਡੀਆਂ ਜ਼ਿਆਦਾ ਨੇ ਔਰ ਉਹ ਪੌਦੇ ਵੀ ਜ਼ਿਆਦਾ ਨੇ, ਤੁਸੀਂ ਮੀਟਿੰਗ ਵੀ ਕਿਉਂ ਨਹੀਂ ਹੁਣ ਤੱਕ ਕੀਤੀ?
ਹੂੰ
ਸਵਾਲ ਤਾਂ ਬਣਦੇ ਹੀ ਨੇ ਇਹ ਸਾਰੇ ਉਸ ਪੱਧਰ ਤੇ। ਹੁਣ ਇਹ ਜਿਹੜੀਆਂ ਚੀਜ਼ਾਂ ਹੈ ਨੇ, ਪਰ ਦੂਜੀ ਗੱਲ, ਬੀਜੇਪੀ ਨੂੰ ਅੰਦਰ ਖਾਤੇ ਇੱਕ ਇਹ ਵੀ ਲੱਗੂਗਾ ਵੀ ਜੋ ਟਕਰਾਅ ਵਾਲਾ ਹੀ ਰਹਿੰਦਾ ਨਾ ਦੂਜਾ ਕੰਮ, ਝੰਡੀਆਂ ਦਿਖਾ ਦਿੰਦੇ, ਸਾਡੇ ਕੋਲ ਇੱਕ ਆਪਸ਼ਨ ਸੀ, ਸਾਨੂੰ ਤਾਂ ਭਾਈ ਲੜਨ ਨਹੀਂ ਦਿੱਤਾ। ਤੇ ਨਾਲ ਦੀ ਨਾਲ ਕੁਝ ਵਰਗਾਂ 'ਚ ਹਮਦਰਦੀ ਵੀ ਗੇਨ ਕਰਨੀ ਸੀ ਬੀਜੇਪੀ ਨੇ ਵੀ ਯਾਰ ਇਹ ਤਾਂ ਕਿਸਾਨਾਂ ਦਾ ਧੱਕਾ ਹੈ, ਦੇਖੋ ਬਾਕੀ ਸਭ ਦੇ ਕੋਲ ਤਾਂ ਜਾਣ ਦੀ ਲਗੜ, ਉਹ ਜਿਹੜੀ ਇੱਕ ਹਮਦਰਦੀ ਵਾਲਾ ਪਹਿਲੂ ਸੀ ਉਹ ਨਿਊਟਰਲ ਹੋ ਜਾਊਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਜਾਓ ਜੀ ਹੁਣ ਤਾਂ ਬਥੇਰਾ ਟਾਈਮ, ਹਜੇ ਤਾਂ ਚੋਣ ਸਟਾਰਟ ਹੀ ਹੋਈ ਹੈ ਨਾ, ਹਜੇ ਕਿਹੜਾ ਕੋਈ ਖਤਮ ਹੋ ਗਈ, ਹਜੇ ਤਾਂ ਬਲਕਿ ਕੈਂਡੀਡੇਟ ਵੀ ਪੂਰੇ ਨਹੀਂ, ਕਾਗਜ਼ ਵੀ ਨਹੀਂ ਭਰੇ ਗਏ ਸਾਰੇ।
ਹੂੰ
ਉਧਰਲੇ ਪਾਸਿਓਂ ਮੇਰੇ ਖਿਆਲ ਉਹ ਜਿਹੜਾ ਇੱਕ ਦੂਸਰੀ ਹਮਦਰਦੀ ਵਾਲਾ ਕੰਮ ਸੀ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਲੱਗੂਗਾ। ਇਹ ਕਈ ਐਂਗਲਾਂ ਤੋਂ ਮੇਰੇ ਮੈਨੂੰ ਲੱਗਦਾ ਦੇਖਣ ਦਾ ਸਵਾਲ ਹੈ। ਜਦੋਂ ਡੈਮੋਕ੍ਰੈਟਿਕ ਐਟੀਟਿਊਡ ਲਿਆ ਜਾਂਦਾ ਹੈ, ਉਹ ਐਟੀਟਿਊਡ ਕਿਸੇ ਵੀ ਧਿਰ ਨੂੰ ਬਹੁਤ ਜ਼ਿਆਦਾ ਫਾਇਦਾ ਜਾਂ ਬਹੁਤ ਜ਼ਿਆਦਾ ਨੁਕਸਾਨ ਇੱਕੋ ਧਿਰ ਨੂੰ ਕਰਦੇ ਉਹ ਨਹੀਂ ਕਰਦਾ ਹੁੰਦਾ, ਉਹ ਸਭ ਲਈ ਇੱਕ ਬਰਾਬਰ ਦਾ ਮਾਹੌਲ ਸਿਰਜਦਾ ਹੁੰਦਾ। ਇਸ ਲਈ ਇਹ ਮਾਹੌਲ 'ਚ ਇੱਕ ਸਰਕਮਸਟੈਂਸ਼ਲ ਜਿਹੜਾ ਦੀ ਗੱਲ ਕਰਦੇ ਹਾਂ ਆਪਾਂ, ਉਹ ਬਿਹਤਰ ਹੋ ਜਾਏਗਾ। ਔਰ ਜੇ ਪਾਰਟੀਆਂ ਵੀ ਕਿਤੇ ਔਰ ਚੋਣ ਕਮਿਸ਼ਨ ਵੀ ਸਾਰੇ ਰਲ ਕੇ ਇੱਧਰ ਨੂੰ ਤੁਰਨਗੇ ਤਾਂ ਇੱਕ ਪੀਸਫੁਲ ਇਲੈਕਸ਼ਨ ਵੀ ਹੋਏਗੀ, ਨਿਰਪੱਖ ਵੀ ਨਜ਼ਰ ਆਏਗੀ ਮੁਕਾਬਲਤਨ, ਔਰ ਬਾਕੀ ਦੀਆਂ ਚੀਜ਼ਾਂ ਵੀ ਦੇਖਣ ਨੂੰ ਮਿਲਣਗੀਆਂ। ਘੱਟੋ ਘੱਟ ਇੱਕ ਗੱਲ ਪੰਜਾਬ 'ਚ ਜ਼ਰੂਰ ਚੱਲ ਰਹੀ ਹੈ ਵੀ ਜਿਹੜੇ ਦਲ ਬਦਲੂ ਨੇ ਜੀ ਉਹਨਾਂ ਨੂੰ ਤਾਂ ਸਬਕ ਸਿਖਾਓ ਘੱਟੋ ਘੱਟ, ਜਿਹੜੇ ਰੋਜ਼ ਬਦਲ ਕੇ ਆ ਜਾਂਦੇ ਨੇ ਮੈਨੂੰ ਟਿਕਟ ਦਿਓ, ਮੈਨੂੰ ਟਿਕਟ ਦਿਓ, ਜਿਹਦੇ ਮਰਜ਼ੀ ਹੈ। ਕੁਝ ਗੱਲਾਂ ਨਾ ਲੋਕਾਂ ਨੂੰ ਜੱਚ ਜਾਂਦੀਆਂ ਨੇ, ਜੇ ਇਹ ਜਚਣ ਲੱਗ ਜਾਣ ਤਾਂ ਆਪੀ ਜਿਹੜੇ ਜਿਹੜੇ ਹਲਕੇ 'ਚ ਕੰਮ ਕੀਤਾ ਉੱਥੋਂ ਬੰਦਾ ਆਊਗਾ। ਸਾਰੇ ਹਲਕੇ 'ਚ ਦਸ ਲੱਖ ਵੋਟਰ ਹੈ, ਕਿਤੇ ਚੌਦਾਂ ਲੱਖ ਵੋਟਰ ਹੈ, ਕੋਈ ਬੰਦਾ ਨਹੀਂ ਹੈ ਕਿਸੇ ਕੋਲ ਖੜਾ ਕਰਨ ਨੂੰ, ਕਿਧਰੋਂ ਕਿਧਰੋਂ ਲਿਆ ਲਿਆ ਕੇ ਖੜੇ ਕਰੋ।
ਹੂੰ
ਜੇ ਨਹੀਂ ਹੈ ਤਾਂ ਭਾਈ ਪੈਦਾ ਕਰੋ ਅਗਲੇ ਪੰਜ ਸਾਲ, ਫਿਰ ਆਪੀ ਪੈਦਾ ਕਰਨ ਲੱਗ ਜਾਣਗੇ ਅਗਲੇ ਪੰਜ ਸਾਲ 'ਚ ਜੇਕਰ ਨਹੀਂ ਹੈ।
ਇਹਦੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜੋ ਹੋ ਰਿਹਾ ਉਹਦੇ ਵਿੱਚ ਇੰਨਾ ਅਨੈਤਿਕ ਆ। ਲੇਕਿਨ ਇੱਕ ਬ੍ਰੇਕ ਜਿਹੜੀ ਲੱਗੀ ਹੋਈ ਸੀ ਬੀਜੇਪੀ ਦੇ ਵਿੱਚ ਆਉਣ ਵਾਲਿਆਂ ਦੀ, ਪਹਿਲਾਂ ਤਾਂ ਇੱਕ ਲਹਿਰ ਹੀ ਬਣੀ ਹੋਈ ਸੀਗੀ, ਵੱਡੇ ਵੱਡੇ ਬੰਦੇ ਆ ਗਏ, ਇੱਕ ਸਿਟਿੰਗ ਐਮਪੀ ਵਿਦ ਟਿਕਟ ਹੋਣ ਵਾਲੇ ਉਮੀਦਵਾਰ ਵੀ, ਔਰ ਸੁਸ਼ੀਲ ਕੁਮਾਰ ਰਿੰਕੂ, ਫਿਰ ਚੱਬੇਵਾਲ ਸਾਹਿਬ, ਰਵਨੀਤ ਬਿੱਟੂ, ਇੱਕ ਐਮਐਲਏ ਉਹ ਵੀ ਸੱਤਾਧਾਰੀਆਂ ਦਾ, ਤੇ ਇੰਜ ਲੱਗ ਰਿਹਾ ਸੀ ਕਿ ਪਤਾ ਨਹੀਂ ਕਿੰਨੇ ਕੁ ਆ ਜਾਣੇ। ਸੋ ਕਿਸਾਨੀ ਵਿਰੋਧ ਕਰਕੇ ਉਹ ਬ੍ਰੇਕ ਲੱਗੀ ਸੀ, ਸ਼ਾਇਦ ਉਹ ਬ੍ਰੇਕ ਟੁੱਟੇ ਜੇ ਇੱਕ ਵਾਰੀ ਫਿਰ ਬੀਜੇਪੀ ਦੀ ਸੱਤਾ ਹੋਣ ਕਰਕੇ ਜਾਂ ਸੱਤਾ ਆ ਜਾਣ ਦੀ ਕੋਈ ਪੋਸਿਬਿਲਿਟੀ ਵੀ ਫੇਰ ਮੁੜ ਰਹੇ ਨੇ, ਇੱਕ ਨੈਰੇਟਿਵ ਵੀ ਬਿਲਡ ਕੀਤਾ ਜਾਂਦਾ ਹੈ ਤੇ ਇਹ ਬੀਜੇਪੀ ਨੂੰ ਫਾਇਦਾ ਵੀ ਦਿੰਦਾ ਆ ਰਿਹਾ ਦੋ ਇਲੈਕਸ਼ਨਾਂ ਤੋਂ ਕਿ ਇਹ ਤਾਂ ਆ ਹੀ ਰਹੇ ਨੇ ਜੀ। ਸੋ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਲੋਕਾਂ ਦਾ ਰੁਝਾਨ ਇੱਕ ਵਾਰੀ ਫਿਰ ਇਸ ਪਾਰਟੀ ਵੱਲ ਹੋ ਸਕਦਾ ਹੈ ਤੇ ਜਿਹੜੀ ਇਹ ਕਿਸਾਨੀ ਨੇ ਫੈਸਲਾ ਲਿਆ ਇਹਨੂੰ welcome ਕਰਨਾ ਬਣਦਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸ਼ੁਕਰੀਆ ਜੀ।